ਤੁਸੀਂ ਪਿੰਡ ਦੀ ਨਵਜ ਪਸਾਣਦੇ ਹੋ ਤੁਸੀਂ ਲੋਕਾਂ ਦੀ ਨਵਜ ਪਸਾਣਦੇ ਹੋ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਕੋਈ ਵੀ ਐਹੋ ਜੀ ਆਸ਼ਾ ਵਰਕਰ ਨਹੀਂ ਹੈ ਜਿਹਨੂੰ ਇਹ ਨਾ ਪਤਾ ਹੋਵੇ ਕਿ ਕਿਹੜੀ ਔਰਤ ਪ੍ਰੈਗਨੈਂਟ ਜਿਹੜੀ ਪ੍ਰੈਗਨਟ ਹੈਗੀ ਹੈ ਪਿੰਡ ਦੇ ਵਿੱਚ ਗਰਭਵਤੀਆ ਔਰ ਉਹਨਾਂ ਨੇ ਪ੍ਰੂਣ ਹੱਤਿਆ ਕੀਤੀ ਆ ਸਭ ਨੂੰ ਪਤਾ ਹੁੰਦਾ ਉਹਨੂੰ ਅਕਸਰ ਪਹਿਲਾਂ ਪਤਾ ਹੁੰਦਾ ਵੀ ਇਹ ਕਰਨਗੇ ਇਹ ਵੱਲ ਤੇ ਆਪਾਂ ਜੇ ਉਹ ਚਾਵੇ ਕੋਸ਼ਿਸ਼ ਕਰੇ ਤਾਂ ਆਪਾਂ ਇਹ ਨਾਮਰਾਜ਼ ਬਿਮਾਰੀ ਤੋਂ ਪੰਜਾਬ ਨੂੰ ਜਿਹੜਾ ਕਲੰਕ ਹੈ ਨਾ ਕਿ ਕੁੜੀ ਮਾਰ ਪੰਜਾਬ ਤੇ ਰਾਣੇ ਤੋਂ ਬਹੁਤ ਹੈ ਬਿਮਾਰੀ ਹੈ ਇਸ ਤੋਂ ਬਚਾਇਆ ਜਾ ਸਕਦਾ ਤੇ ਮੈਂ ਨਹੀਂ ਸਮਝਦਾ ਵੀ ਕੋਈ ਵੀ ਪੰਚਾਇਤ ਸੈਕਟਰੀ ਜਾਂ ਬੀੜੀ ਪਿਓ ਇਹੋ ਜਿਹਾ ਹੋਏਗਾ ਜਿਹਨੂੰ ਇਹ ਨਹੀਂ ਪਤਾ ਹੋਵੇਗਾ ਕਿ ਉਹਦੇ ਇਲਾਕੇ ਦੇ ਵਿੱਚ ਉਹਨਾਂ ਦੇ ਪਿੰਡਾਂ ਦੇ ਵਿੱਚ ਉਹਦੇ ਕਲਸਟਰ ਹੈ ਉਹਦੇ ਕੋਲੇ ਕਿਹੜੇ-ਕਿਹੜੇ ਬੰਦੇ ਨਸ਼ਾ ਕਰਦੇ ਆ ਇੱਥੇ ਬੈਡ ਐਲੀਮੈਂਟਸ ਕਿਹੜੇ ਆ ਵੇਚਣ ਵਾਲੇ ਕਿਹੜੇ ਆ ਤੇ ਇਹਦੇ ਵਿਕਟਮਸ ਕਿਹੜੇ ਆ ਔਰ ਉਹ ਚੰਗੀ ਤਰ੍ਹਾਂ ਪੜੀ ਪਾਲਦਾ ਕਿ ਜਿਹੜੇ ਉਹਨਾਂ ਮਾਵਾਂ ਦੇ ਆਸੂਆਂ ਤੋਂ ਜਿਹੜੇ ਬੇਸਹਾਰਾ ਮਹਿਸੂਸ ਕਰਨ ਵਾਲੇ ਪਿਤਾ ਤੋਂ ਮੈਨੂੰ ਬੜੇ ਇਸ ਗੱਲ ਦਾ ਫਖਰ ਹੈ ਤੇ ਮਾਣ ਹੈ ਕਿ ਇਹ ਸੇਵਾ ਦੇ ਵਿੱਚ ਮੈਨੂੰ ਯੋਗਦਾਨ ਪਾਣ ਦਾ ਮੌਕਾ ਮਿਲ ਰਿਹਾ ਇਹਦੇ ਬਹੁਤ ਸਾਰੇ ਕੰਪੋਨੈਂਟਸ ਹੈ ਸૌ ਤੋਂ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕੋਨਵੀਨਰ ਔਰ ਪੰਜਾਬ ਦੇ ਇੰਚਾਰਜ ਮਨੀਤ ਸਸੋਧਿਆ ਜੀ ਦਾ ਜਿਨ੍ਹਾਂ ਨੇ ਪੰਜਾਬ ਦੀ ਪੀੜਾ ਨੂੰ ਉਹਨਾਂ ਸੈਂਕੜੇ ਹਜ਼ਾਰਾਂ ਲੱਖਾਂ ਮਾਪਿਆਂ ਦੀ ਪੀੜਾ ਨੂੰ ਉਹਨਾਂ ਭੈਣਾਂ ਦੇ ਆਸੂਆਂ ਨੂੰ ਉਹਨਾਂ ਔਰਤਾਂ ਦੇ ਉਹਨਾਂ ਜਿਹੜੇ ਛੋਟੇ-ਛੋਟੇ ਜਿਹੜੇ ਬਾਲ ਆ ਜਿਨ੍ਹਾਂ ਦੇ ਮਾਪ ਜਿਹੜਾ ਦੇ ਬਾਪ ਨਸ਼ਾ ਕਰਦੇ ਆ ਉਹਨਾਂ ਦੀ ਮਾਂ ਨੂੰ ਕੁੱਟਦੇ ਆ ਔਰ ਖਾਸ ਕਰਕੇ ਉਹਨਾਂ ਮਾਪਿਆਂ ਨੂੰ ਜਿਹਨਾਂ ਨੂੰ ਪਤਾ ਕਿ ਉਹਨਾਂ ਦਾ ਬੱਚਾ ਨਸ਼ਾ ਕਰਦਾ ਬਟ ਉਹਨਾਂ ਨੂੰ ਝੂਠ ਬੋਲਣਾ ਦਿੰਦਾ ਕਿਉਂਕਿ ਉਹਦੀ ਭੈਣ ਦਾ ਵਿਆਹ ਨਹੀਂ ਹੋਣਾ ਉਦੇ ਭਰਾ ਦਾ ਵਿਆਹ ਨਹੀਂ ਹੋਣਾ। ਸੋ ਉਹਨਾਂ ਬਾਰੇ ਸੋਚਿਆ ਤੇ ਇਹ ਜਿਹੜਾ ਨੇਤਾ ਆਉਣ ਵਾਲੀ ਪੀੜ੍ਹੀ ਬਾਰੇ ਸੋਚ ਰਿਹਾ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਉਸ ਨੇਤਾ ਦਾ ਉਸ ਲੀਡਰਸ਼ਿਪ ਦਾ ਸਾਥ ਦੇਈਏ। ਪੰਜਾਬ ਦੇ ਨਾਲ ਖੜੀਏ, ਪੰਜਾਬ ਦੀ ਜਵਾਨੀ ਦੇ ਨਾਲ ਖੜੀਏ। ਜੋ ਨੇਤਾ ਦੋ ਤਰ੍ਹਾਂ ਦੇ ਆ ਦੇਖੋ ਇੱਕ ਤਾਂ ਆਪਣਾ ਇਹ ਯੁੱਧ ਨਸ਼ੇ ਵਿਰੋਧ ਚੱਲ ਰਿਹਾ ਤੇ ਮੈਂ ਆਪਣੇ ਵਿਭਾਗਾਂ ਨਾਲ ਆ ਰਿਹਾ ਬਾਕੀ ਸਾਰੇ ਵਿਭਾਗਾਂ ਦੀ ਵੀ ਚੱਲਦੇ ਆ ਕੱਲ ਵੀ ਮੁੱਖ ਮੰਤਰੀ ਸਾਹਿਬ ਨੇ ਟੀਚਰਸ ਨੂੰ ਜੜੇ ਆ ਗਿਆ ਅਪੁਆਇੰਟਮੈਂਟ ਲੈਟਰ ਦਿੱਤੇ ਆ ਇਹ ਤਾਂ ਤੁਸੀਂ ਮੰਨਦੇ ਹੋ ਨਾ ਕਿ ਪਹਿਲੀ ਸਰਕਾਰ ਆ ਜਿਹਨੇ ਪਹਿਲੇ 4 ਸਾਲ ਦੇ ਵਿੱਚ ਇਹ ਤਾਂ ਅਖੀਰਲੇ ਸਾਹ ਚ ਗੰਦੇ ਉਹ ਅਖੀਰਲੇ 6 ਮਹੀਨੇ ਸ਼ੁਰੂ ਕਰਦੇ ਸੀ ਤੇ ਨੌਕਰੀਆਂ ਦੇਣੀਆਂ 2000 ਨੂੰ ਦੇਵਾਂਗੇ 400 ਨੂੰ ਦੇ ਦਿੰਦੇ ਸੀ ਬਾਕੀ 1600 ਤੁਰੇ ਫਿਰਦੇ ਸੀ ਕੋਟਾ ਤੁਰੇ ਫਿਰਦੇ ਸੀ ਕਿ ਸਾਨੂੰ ਜੀ ਸਾਰਾ ਕੁਝ ਹੋ ਗਿਆ ਸੀਗਾ ਜੀ ਬਸ ਅਪੁਆਇੰਟਮੈਂਟ ਲੈਟਰ ਮਿਲਣਾ ਸੀਗਾ ਜੋ ਨਹੀਂ ਮਿਲਿਆ ਬ ਇਹ ਪਹਿਲੇ 4 ਸਾਲ ਦੇ ਵਿੱਚ ਜੇ 60000 ਤੋਂ ਜ਼ਿਆਦਾ ਜੇ ਨੌਕਰੀਆਂ ਦਿੱਤੀਆਂ ਤਾਂ ਯੂਥ ਨੂੰ ਦਿੱਤੀਆਂ ਨਾ ਅਗਲੀ ਪੀੜ੍ਹੀ ਨੂੰ ਦਿੱਤੀਆਂ ਔਰ ਉਸ ਸਮੇਂ ਤੇ ਦਿੱਤੀਆਂ ਜਦੋਂ ਸਾਡੇ ਬੱਚੇ ਰੂਸ ਦੇ ਵਿੱਚ ਜਾ ਕੇ ਪੰਜਾਬ ਦੇ ਹਰਿਆਣਾ ਦੇ ਗੁਜਰਾਤ ਦੇ ਅਮਰੀਕਾ ਤੋਂ ਹੱਥਕੜੀਆਂ ਲਵਾ ਕੇ ਪੈਰਾਂ ਦੀ ਬੇੜੀਆਂ ਪਵਾ ਕੇ ਵਾਪਸ ਆ ਰਹੇ ਆ ਡਾਕੀ ਰੂਟ ਤੋਂ ਜਾ ਕੇ ਡੈਡ ਬਾਡੀਜ਼ ਆ ਰਹੀਆਂ ਗਰਲਡ ਕੰਟਰੀਜ਼ ਤੋਂ ਉਸ ਲਈ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਦੇਣ ਦਾ ਮਤਲਬ ਹੈ ਕਿ ਉਹਨਾਂ ਨੂੰ ਇੱਕ ਨੀਤ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ ਸ਼ੁਰੂਆਤ ਦੇਣਾ। ਯੋਧ ਨਸ਼ੇ ਵਿਰੁੱਧ ਇਹਦੇ ਬਾਰੇ ਕੰਮ ਕਰਨਾ ਪੈਸਿਨਟਲੀ ਪਹਿਲਾਂ ਪੁਲਿਸ ਵਾਲਿਆਂ ਨੂੰ ਟ੍ਰੇਨਿੰਗ ਦਵਾਈ ਸੈਟ ਮੈਕਮੇ ਦੇ ਬੰਦਿਆਂ ਨੂੰ ਟ੍ਰੇਨਿੰਗ ਦਵਾਈ ਜਿੰਨੇ ਜਿਹੇ ਦੇ ਨਾਲ ਟੀਚਰਸ ਨੂੰ ਟ੍ਰੇਨਿੰਗ ਦਵਾ ਰਹੇ ਆ ਯੂਥ ਦੀ ਟ੍ਰੇਨਿੰਗ ਕਰ ਰਹੇ ਆ ਤਾਂ ਕਿ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਹੈ ਉਹਦੇ ਨਾਲ ਸਟਿਗਮਾ ਤੇ ਇਹਦੇ ਨਾਲ ਨਾਲ ਯੋਧ ਨਸ਼ੇ ਵਿਰੁੱਧ ਦੇ ਨਾਲ ਨਾਲ ਇਹ ਜੀ 15 ਤਰੀਕ ਨੂੰ ਆਪਣੇ ਸ਼ੁਰੂ ਹੋਣ ਜਾ ਰਿਹਾ ਜਿਹੜਾ ਯੂਨੀਵਰਸਲ ਹੈਲਥ케ਅਰ ਕਿ ਪੰਜਾਬ ਦੇ 3 ਕਰੋੜ ਲੋਕਾਂ ਦਾ ਹਰ ਬੰਦੇ ਦੀ ਜੇਬ ਦੇ ਵਿੱਚ 10 ਲੱਖ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾਣਾ ਅਸੀਂ ਬਣੋ ਅਗਲੇ 3-4 ਮਹੀਨੇ ਇਸ ਜਿਹੜੇ ਸਾਰੇ ਇਨੀਸ਼ੀਏਟਿਵ ਹੈ ਚਾਹੇ ਨੌਕਰੀਆਂ ਦੇ ਰਹੇ ਆ ਯੋਧਨ ਸੇਵਾ ਚਲਾ ਰਹੇ ਆ ਜਾਂ ਅਸੀਂ ਜਿਹੜਾ ਹੈਗਾ ਇਹ ਯੂਨੀਵਰਸਲ ਹੈਲਥ케ਅਰ ਹਾਲਾਂਕਿ ਇਹਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਲੋਕਾਂ ਨੂੰ ਦਵਾਈ ਮਿਲ ਰਹੀ ਆ ਟੈਸਟ ਹੋ ਰਿਹਾ ਪਹਿਲਾਂ ਤੁਸੀਂ ਇਹ ਪਿੰਡਾਂ 'ਚ ਰਹਿੰਦੇ ਹੋ ਪਹਿਲਾਂ ਕੋਈ ਡਿਸਪੈਂਸਰੀ ਦਾ ਟੈਸਟ ਹੁੰਦੇ ਸੀ ਪਹਿਲਾਂ ਕੋਈ ਕੋਈ ਦਵਾਈ ਮਿਲਦੀ ਸੀ ਹੁਣ ਸਾਫ ਵੀ ਹੁੰਦਾ ਡਾਕਟਰ ਵੀ ਹੁੰਦਾ ਨਰਸ ਵੀ ਹੁੰਦੀ ਆ ਔਰ ਫਾਰਮਾਸਿਸਟ ਵੀ ਹੁੰਦਾ ਔਰ ਦਵਾਈ ਵੀ ਮਿਲਦੀ ਆ ਇੱਕ ਨਵੀਂ ਕਿਸਮ ਦਾ ਸੈਟਅਪ ਕੀਤਾ ਉਹਦੇ 'ਚ ਵੀ 237 ਹੋਰ ਖੋਲ ਰਹੇ ਆਣ ਵਾਲੇ ਦਿਨਾਂ 'ਚ ਪਿੰਡਾਂ ਵਿੱਚ ਖੋਲਣਗੇ ਪਿੰਡ ਕਲੇ ਨੇ ਖੋਲਣਗੇ ਹੋਰ ਸਿੰਪਲੀਫਾਈ ਕਰਤਾ ਉਹਨੂੰ ਉਹਦੇ 'ਚ ਖਰਚਾ ਘੱਟ ਹੋਏਗਾ ਮਤਲਬ ਉਹਦਾ ਇੱਕ ਡਿਫਰੈਂਟ ਮੋਡ ਦੇ ਵਿੱਚ ਲੈ ਕੇ ਆ ਰਹੇ ਆ ਜਿਹਦੇ ਨਾਲ ਆਪਾਂ ਸਾਰੇ ਪਿੰਡਾਂ ਤੱਕ ਜਿਹਦੀ ਵੀ ਪੋਪੂਲੇਸ਼ਨ 1000 ਤੋਂ ਵੱਧ ਆ ਉਹਨਾਂ ਦੇ ਉਹਨਾਂ ਦੇ ਪਿੰਡ ਵਿੱਚ ਪਿੰਡ ਕਲੀਨਿਕ ਬਣੇਗਾ ਉਹਨਾਂ ਦੇ ਸੋ ਇਹ ਜਿਹੜੀ ਰੀਚ ਕਰਨੀ ਆ ਜੋ ਪੋਲਿਟਿਕ ਇੱਕ ਤਾਂ ਪੋਲਿਟਿਸ਼ੀਅਨ ਇਹ ਹੋ ਗਏ ਜਿਹੜੇ ਨੌਕਰੀਆਂ ਦੇ ਰਹੇ ਆ ਜਿਹੜੇ ਲੋਕਾਂ ਨੂੰ ਨਛੇ ਤੋਂ ਕੱਢ ਰਹੇ ਆ ਹੁਣ ਖਾਲੀ ਇਹ ਨਹੀਂ ਕਿ ਅਗਲੇ ਨੂੰ ਨਸ਼ਾ ਛੁਡਾਤਾ ਇਹ ਤਾਂ ਬਹੁਤ ਦੇਰ ਤੋਂ ਕਰਦੇ ਸੀ ਆਪਾਂ ਕੋਸ਼ਿਸ਼ ਕਰਦੇ ਸੀ ਬਟ ਬੰਦਾ ਵਾਪਸ ਜਾਂਦਾ ਸੀਗਾ ਉਹਦਾ ਤੁਹਾਡਾ ਜਿਹੜਾ ਕੰਮ ਆ ਉੱਥੇ ਆ ਰਿਹਾ ਮੈਂ ਮੈਂ ਉਹਦੇ ਬਾਰੇ ਗੱਲ ਕਰਾਂਗਾ ਡਿਟੇਲ ਦੇ ਵਿੱਚ ਤੇ ਤੁਹਾਡਾ ਇਹ ਦਿੱਕੀ ਰੋਲ ਆ ਉਸ ਤੋਂ ਪਹਿਲਾਂ ਜਿਹੜੀ ਇੱਕ ਤਾਂ ਪੋਲੀਟਿਸ਼ੀਅਨ ਹੋਊਗਾ ਜਿਹੜੇ ਨੌਕਰੀਆਂ ਦੇ ਰਹੇ ਆ ਜਿਹੜੇ ਯੋਧ ਨਸ਼ੇ ਵਿਰੋਧ ਚਲਾ ਰਹੇ ਆ ਬੱਚਿਆਂ ਨੂੰ ਨਸ਼ੇ ਤੋਂ ਕੱਢ ਰਹੇ ਆ ਔਰ ਇਹਦੇ ਨਾਲ ਨਾਲ ਲੋਕਾਂ ਨੂੰ ਸਿਹਤ ਹੁਕਮਤਾਂ ਦੇ ਰਹੇ ਆ ਅੱਛੀ ਐਜੂਕੇਸ਼ਨ ਦੇ ਰਹੇ ਆ ਲੋਕਾਂ ਨੂੰ ਬੀਮਾ ਦੇ ਰਹੇ ਆ ਜਿਹੜਾ 10-10 ਲੱਖ ਦਾ ਤਾਂ ਕਿ ਜੇ ਪੰਜਾਬ ਸਰਕਾਰ 1200 ਕਰੋੜ ਰੁਪਈਆ ਖਰਚ ਕਰੇ ਜੇ ਉਹ ਵਾਲੀ ਸਰਵਿਸ ਲੋਕੀ ਦੰਗੇ ਜੇ ਤੁਸੀਂ ਇੰਸ਼ੋਰੈਂਸ ਆਫੀਦੋਗੇ ਜਿਹੜੀ ਤੁਹਾਨੂੰ ਵੀ ਮਿਲੇਗੀ ਸਾਰਿਆਂ ਨੂੰ ਤਾਂ ਤੁਹਾਨੂੰ ਜਿੰਨੇ ਵਿੱਚ ਸਰਕਾਰ ਖਰੀਦ ਰਹੀ ਹੈ ਜੇ ਸਰਕਾਰ 1200 ਕਰੋੜ ਖਰੀਦ ਰਹੀ ਹੈ ਤਾਂ ਤੁਹਾਨੂੰ 40000 ਕਰੋੜ ਤੇ ਮਿਲੇਗੀ ਉਹ ਕਿਉਂਕਿ ਸਰਕਾਰ ਨੇ 3 ਕਰੋੜ ਵਾਸਤੇ ਖਰੀਦਣੀ ਆ ਤੁਸੀਂ ਇੱਕ ਬੰਦੇ ਵਾਸਤੇ ਜਾਂ ਇੱਕ ਪਰਿਵਾਰ ਵਾਸਤੇ ਖਰੀਦੋਗੇ ਬਹੁਤ ਮਹਿੰਗੀ ਪੈਂਦੀ ਆ 3 ਜਾਂ 4 ਗੁਣਾ ਪੈਂਦੀ ਆ ਉਹ ਉਹਨੂੰ 4 ਗੁਣਾ ਕਰ ਲਓ ਤੁਸੀਂ ਮੰਨ ਲਓ ਨਾ ਸੋ ਇਹ ਇੰਨੇ ਪੈਸੇ ਪੰਜਾਬ ਦੇ ਲੋਕਾਂ ਦੇ ਵਚਣਗੇ ਜੇ ਪੰਜਾਬ ਸਰਕਾਰ ਨੇ ਟੋਲ ਪਲਾਜ਼ਾ ਬੰਦ ਕੀਤੇ ਆ ਤਾਂ ਲੋਕ ਰੋਜ਼ ਜਿਹੜਾ ਹੈਗਾ ਉਹ 60-70 ਲੱਖ ਰੁਪਏ ਪੰਜਾਬ ਦੇ ਲੋਕਾਂ ਦਾ ਬਾਤ ਰਿਹਾ ਲੰਗੀ ਤਾਂ ਉਹ ਕਿਤੇ ਹੋਰ ਚੰਗੇ ਵਾਸਤੇ ਬੱਚਿਆਂ ਲਈ ਚੰਗੀ ਖੁਰਾਕ ਚੰਗੀ ਵਿੱਦਿਆ ਚੰਗੇ ਕੱਪੜੇ ਕੋਈ ਘਰ ਦੀ ਕੋਈ ਜ਼ਰੂਰੀ ਚੀਜ਼ ਖਰੀਦਣਗੇ ਉਹਦੇ ਵਾਸਤੇ ਵਰਤਣਗੇ ਸੋ ਇਹ ਜਿਹੜੇ ਇੱਕ ਪੋਲੀਟੀਸ਼ੀਅਨ ਆ ਜਿਹੜੀ ਰਾਜਨੀਤੀ ਆ ਜਿਹਦੇ ਕਰਕੇ ਮੈਂ ਰਾਜਨੀਤੀ ਦਾ ਇਹ ਅਗਲੀ ਪੀੜੀ ਬਾਰੇ ਸੋਚ ਰਹੀ ਆ ਨੌਜਵਾਨਾਂ ਬਾਰੇ ਸੋਚ ਰਹੀ ਆ ਆਉਣ ਵਾਲੀ ਪੀੜ੍ਹੀ ਬਾਰੇ ਗੱਲ ਕਰ ਰਹੀ ਆ ਤੇ ਇੱਕ ਪੋਲੀਟੀਸ਼ੀਅਨ ਹੋਰ ਵੀ ਹੈ ਗਿਆ ਜਿਹੜੇ ਧਰਮ ਦੀ ਗੱਲ ਕਰਦੇ ਆ ਜਾਤ ਦੀ ਗੱਲ ਕਰਦੇ ਆ ਕਾਹੇ 크리스마ਸ ਹੋਵੇ ਉੱਥੇ ਜਾ ਕੇ ਗੁੰਡਾਗਰਦੀ ਕਰਦੇ ਆ। ਈਵਨ ਜਿਹੜਾ ਤੁਸੀਂ ਦੇਖੋ ਵੀ ਮੱਲੇ ਤੋਂ ਉਹ ਆਹ ਰਾਮ ਨੂੰ ਵੀ ਨਹੀਂ ਬਖਸ਼ਦੇ ਜੀ। ਹੁਣ ਜਿਹੜਾ ਤੁਹਾਡਾ ਜੀ ਰਾਮ ਜੀ ਜਿਹੜਾ ਨਮਾ ਲੈ ਕੇ ਆ ਜਾਂਦੇ ਰੇਗਾ ਦੀ ਜਗਾ ਤੇ ਇਹ ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਜੀ ਇਹ। ਵੀ ਕਿੰਨਾ ਧੋਖੇ ਵਾਲਾ ਕੰਮ ਹੈ ਜੀ ਇਹ। ਇਹ ਹੁਣ ਕਿੱਦਸ ਸਰਕਾਰ ਡਿਸਾਈਡ ਕਰੇਗੀ ਪਹਿਲਾਂ ਬਜਟ ਪ੍ਰਿੰਟ 'ਚ ਹੁੰਦਾ ਸੀ ਤੁਸੀਂ ਕਰਦੇ ਸੀ। ਪ੍ਰਿੰਟ 'ਚ ਬਜਟ ਹੁੰਦਾ ਸੀ ਜੋ ಗ್ರಾಮ ਸਭਾ ਮੰਗਦੀ ਸੀ ਉਹ ਕਿੱਦਸ ਸਰਕਾਰ ਨੂੰ ਪੈਸੇ ਦੇਣੇ ਪੈਂਦੇ ਸੀ। ਬਜਟ ਕੱਟ ਰੱਖਦੇ ਸੀ ਇਹ ਐਕਚੁਅਲ ਜ਼ਿਆਦਾ ਸੀ ਉਹਦੀ ਇਹਦੀ ਯੂਟਿਲਾਈਜੇਸ਼ਨ 150% 200% ਤੱਕ ਕਰੋਨਾ ਵੇਲੇ ਹੋਈ ਆ ਜਿੰਨਾ ਉਹ ਬਜਟ ਰੱਖਦੇ ਸੀ ਉਹਨੂੰ ਦੇਣਾ ਪੈਂਦਾ ਸੀ ਕਿਉਂਕਿ ਉਹ ਉਹ ਲਾਅ ਸੀਗਾ ਉਹ ਉਹ ਇੱਕ ਲੀਗਲ ਰਾਈਟ ਸੀ ਲੋਕਾਂ ਦਾ ਲੀਗਲ ਰਾਈਟ ਖੋਲਿਆ ਹੁਣ ਇਹ ਡਿਸਾਈਡ ਕਰਨਗੇ ਵੀ ਕਿਹੜੇ ਸਟੇਟ ਵਿੱਚ ਕਿਹੜੇ ਜ਼ਿਲ੍ਹੇ ਵਿੱਚ ਕਿਹੜੇ ਜ਼ਿਲ੍ਹੇ ਦੀ ਕਿਹੜੀ ਤਹਿਸੀਲ ਵਿੱਚ ਕੰਮ ਹੋਏਗਾ ਇਹ ਵਿੱਚੋਂ ਕੱਢ ਸਕਦੇ ਆ ਜੀ ਕੁਝ ਪਿੰਡ ਨੂੰ ਏਡੀਸੀ ਬਣਾਣਗੇ ਲੋਕਾਂ ਤੋਂ ਅਧਿਕਾਰ ਖੋ ਕੇ ਉਹਨਾਂ ਨੂੰ ਖਰਾਬ ਦੇਣਗੇ ਇਹ ਮਤਲਬ ਹੈ ਤੇ 100 ਤੋਂ 125 ਦਿਨ ਅਸੀਂ ਕਹਾਂ ਜੀ 125 ਦਿਨ ਕਰ ਦਿਓ ਬਾਕੀ ਸਾਰਾ ਕੁਝ ਛੱਡ ਦਿਓ ਇਹ ਰਾਈਟ ਤੁਸੀਂ ਪੰਚਾਇਤ ਨੂੰ ਦਿਓ ਗ੍ਰਾਮ ਸਭਾ ਨੂੰ ਦਿਓ ਵੀ ਤੁਸੀਂ ਕਿਹੜਾ ਕੰਮ ਕਰਨਾ ਤੁਸੀਂ ਡਿਸਾਈਡ ਕਰੋਗੇ ਕਿੰਨੇ ਪੈਸੇ ਚਾਹੀਦੇ ਤੁਸੀਂ ਡਿਸਾਈਡ ਕਰੋਗੇ ਉਹਨਾਂ ਦੇ ਉਹਨਾਂ ਦਾ ਹਾਂ ਉਹਨਾਂ ਦੇ ਜਿਹੜੇ ਫਿਰ ਟਾਈਮ ਦੇ ਨਾਲ ਜੋ ਤੁਹਾਡੀ ਮਹਿੰਗਾਈ ਉਹਦੇ ਹਿਸਾਬ ਨਾਲ ਉਹਨਾਂ ਨੂੰ ਡੇਲੀ ਵੇਜ ਵਧਾ ਦਿਓ ਨਾ ਉਹ ਨਹੀਂ ਕਰਨਾ ਜੀ ਇਹ ਖਰਾਤ ਦੇਣਗੇ ਔਰ 125 ਨਹੀਂ ਪਹਿਲਾਂ ਪਹਿਲਾਂ ਜਿਹੜੇ ਸਰਕਾਰਾਂ ਦੇ ਬਾਕੀ ਸਰਦੋਖੀ ਡਬਲ ਇੰਜਨ ਵਾਲੀਆਂ ਸਰਕਾਰਾਂ ਦਾ ਹਾਲ ਦੇਖ ਲਓ ਆ ਮੱਧ ਪ੍ਰਦੇਸ਼ ਦੀ ਖਬਰ ਦੇਖੀ ਆ ਤੁਸੀਂ ਬੀਜੇ ਕਲਾਸ ਵਰਗੀਆਂ ਜਿਹੜਾ ਹੈਗਾ ਕਲਾਸ ਬੀਜੇ ਵਰਗੀਆਂ ਜਿਹੜਾ ਹੈਗਾ ਨਾ ਜੀ ਮਨਿਸਟਰਾਂ ਦਾ ਦੇਖਿਆ ਵੀ ਉਹਦੀ ਬੋਲਚਾਲ ਕੀ ਆ ਉਹਨਾਂ ਦਾ ਆ ਕੁਝ ਹੋਏਗਾ ਜੀ ਜੇ ਮਤਲਬ ਇਹਦਾ ਬੀਜੇਪੀ ਦੀ ਸਰਕਾਰਾਂ ਹੋਣਗੀਆਂ ਤੇ ਪਿੰਡ ਤੱਕ ਪਾਣੀ ਦੀ ਉਹਨੂੰ ਕਹਿੰਦਾ ਕਿ ਸਭ ਤੋਂ ਕਲੀਨਸਟ ਸਿਟੀ ਕਹਿੰਦੇ ਉਹਨੂੰ ਅੰਦਰੋਂ ਇਹ ਉਹ ਦੀ ਸਾਈ ਹੈ ਜੀ ਉਹ ਦੀ ਬਲੈਸਟਾਈ ਸਾਹਮਣੇ ਆਈ ਆ ਸੋ ਇਹ ਜਿਹੜਾ ਯੁੱਧ ਨਾ ਸੀ ਵਿਰੋਧਾ ਇਹ ਮੈਂ ਕਹੂੰਗਾ ਵੀ ਤੁਸੀਂ ਆਪਾਂ ਸਾਰੇ ਪਾਠ ਪੂਜਾ ਵੀ ਕਰਦੇ ਆ ਆਪਣੇ ਆਪਣੇ ਧਰਮ ਦੀ ਆਪਾਂ দান ਵੀ ਕਰਦੇ ਆ ਪੁੰਨ ਵੀ ਕਰਦੇ ਆ ਹੋਰ ਵੀ ਚੰਗੇ ਕੰਮ ਕਰਦੇ ਆ ਵੀ ਆਪਣਾ ਅਗਲਾ ਜਨਮ ਜਿਹੜਾ ਸਫਲ ਬਣਾਈਏ ਬਟ ਮੈਨੂੰ ਨਹੀਂ ਲੱਗਦਾ ਇਸ ਤੋਂ ਵੱਡਾ ਪੁੰਨ ਦਾ ਕੰਮ ਕੀ ਹੋ ਸਕਦਾ ਕਿ ਜੇ ਤੁਸੀਂ ਕਿਸੇ ਮਾਂ ਬਾਪ ਜਿਹੜੇ ਹੈਗੇ ਆ ਉਹ ਉਹਨਾਂ ਦਾ ਬੱਚਾ ਨਸ਼ੇੜੀ ਹੋਵੇ ਤੇ ਤੁਸੀਂ ਉਹਨੂੰ ਨਸ਼ਾ ਛੁਡਾ ਕੇ ਉਹਨੂੰ ਕੰਮ ਤੇ ਲਾ ਦਿਓ ਨਸ਼ੇੜੀ ਪੁੱਤ ਨੂੰ ਕਮਾਊ ਪੁੱਤ ਬਣਾ ਦਿਓ ਕਿਉਂਕਿ ਜੇ ਸਮਾਜ ਦੇ ਵਿੱਚ ਨਸ਼ਾ ਰਹੇਗਾ ਤੁਹਾਡੇ ਬੱਚਿਆਂ ਨੂੰ ਵੀ ਖਤਰਾ ਰਹੇਗਾ ਜੀ ਜਿੰਨੀ ਦੇਰ ਨਸ਼ਾ ਰਹੇਗਾ ਖਾਸ ਕਰਕੇ ਚਿੱਟਾ ਜਿਹੜਾ ਜਿਹੜਾ ਚਿੱਟਾ ਹੈ ਜਿੰਨੀ ਦੇਰ ਬੱਚੇ ਜਿਹੜੇ ਚਿੱਟਾ ਕਰਦੇ ਆ ਨਾ ਦੀ ਜਿੰਨਾ ਪੰਜਾਬ ਚ ਕਰਾਈ ਹੁੰਦਾ ਜਿਹੜੇ ਗੈਂਗਸਟਰ ਆ ਸਾਰੇ ਇਹਦਾ ਆਪਸ ਸੰਬੰਧ ਹੈ ਜੀ ਇਹਨੂੰ ਨਾਰਕੋ ਟਰੋਰਿਜ਼ਮ ਕਹਿੰਦੇ ਆ ਨਾਰਕੋ ਟਰੋਰਿਜ਼ਮ ਕਹਿੰਦੇ ਇਹਨੂੰ ਇਹ ਆਪਸ ਚ ਸਕੇ ਇਹਨਾਂ ਦਾ ਸੰਬੰਧ ਹੈ ਜੀ ਇੱਕ ਮਤਲਬ ਨਾ ਨਾਰਕੋਡਿਕਸ ਤੋਂ ਆ ਟਰੋਰਿਜ਼ਮ ਹੋ ਸਕਦਾ ਨਾ ਟਰੋਰਿਜ਼ਮ ਚੱਲ ਸਕਦਾ ਨਾਰਕੋਡਿਕਸ ਤੋਂ ਬਗੈਰ ਕਿਉਂਕਿ ਉਹਨਾਂ ਦੀ ਫੰਡਿੰਗ ਇੱਥੋਂ ਆਣੀ ਹੈ ਉਹਨਾਂ ਨੂੰ ਇਨਾਂ ਦਾ ਆਪਸ ਵਿੱਚ ਬੜਾ ਗਹਿਰਾ ਸਬੰਧ ਹੈ। ਚਾਹ ਜਿਹੜੇ ਗੈਂਗਸਟਰ ਆ ਉਹ ਜਿਹੜੇ ਪਹਿਲਾਂ ਜਿਹਨੂੰ ਅਸੀਂ ਟੈਰਰਿਸਟ ਕਹਿੰਦੇ ਸੀ ਉਹ ਅੱਜ ਕੱਲ ਆਪਾਂ ਗੈਂਗਸਟਰ ਕਹਿੰਦੇ ਆ। ਉਹਨਾਂ 'ਚ ਕੋਈ ਫਰਕ ਨਹੀਂ ਆ ਕੰਮ ਇੱਕੋ ਜਿਹਾ ਕਰਦੇ ਆ ਉਹ ਨਸ਼ੇੜੀ ਆ ਸਾਰੇ ਇਹ ਤੇ ਜੇ ਆਪਾਂ ਪਿੰਡਾਂ 'ਚੋਂ ਆਪਣੇਆਂ 'ਚੋਂ ਆਪਣੇ ਪੰਜਾਬ 'ਚੋਂ ਆਪਾਂ ਨਸ਼ਾ ਖਤਮ ਕਰਤਾ ਤਾਂ ਕ੍ਰਾਈਮ ਘਟ ਜਾਏਗਾ। ਲੁੱਟਾ ਖੋਹਾਂ ਨਹੀਂ ਹੋਣਗੀਆਂ। ਔਰਤਾਂ ਸੇਫ ਹੋ ਜਾਣਗੀਆਂ। ਤੁਸੀਂ ਵੀ ਜਾਓਗੇ ਬੇਲੇ ਕੋਲੇ ਤੁਹਾਨੂੰ ਸੋਚਣਾ ਨਹੀਂ ਪੈਣਾ ਪੰਜਾਬ ਦੇ ਵਿੱਚੋਂ ਜਦੋਂ ਜਦੋਂ ਕ੍ਰਾਈਮ ਖਤਮ ਹੋਏਗਾ। ਪੰਜਾਬ ਵਿੱਚ ਇੰਡਸਟਰੀ ਬਹੁਤ ਸਾਰੇ ਆਗੇ ਇੰਡਸਟਰੀ ਕਰਨਾ ਚਾਹੁੰਦੇ ਆ ਪਹਿਲਾਂ ਵੀ ਹੁੰਦਾ ਸੀ ਆਪਣਾ ਆਪਣੇ ਐਗਰੀਕਲਚਰ ਹੋਰ ਵਧੀਆ ਹੋਏਗੀ ਆਪਣੇ ਇੰਡਸਟਰੀ ਹੋਏਗੀ ਇੰਡਸਟਰੀ ਆਏ ਜਿੱਦਾਂ ਜੋਬ ਜਾਣੀਆਂ ਉਹਦੇ ਨਾਲ ਨੌਕਰੀਆਂ ਲੈਣੀਆਂ ਬੱਚਿਆਂ ਨੂੰ ਸਾਡੇ ਬੱਚਾ ਦੇ ਹੁਣ ਜਿੰਨੇ ਚਾਹੇ ਅਮਰੀਕਾ ਦਾ ਸੀ ਕੈਨੇਡਾ ਦਾ ਸੀਗਾ ਆਸਟ੍ਰੇਲੀਆ ਦਾ ਸੀਗਾ ਸਾਰਾ ਕੁਝ ਬੰਦ ਹੋ ਗਿਆ ਸਾਰਿਆਂ ਨੇ ਬੰਦ ਕਰਤਾ ਹੁਣ ਤਾਂ ਜਿਹੜੇ ਉੱਥੇ ਆ ਜੋ ਸਾਡੇ ਵਾਲੇ ਐਸੇ ਕਰਦੇ ਆ ਕਿ ਇਹਨਾਂ ਨੇ 크리스마ਸ ਤੋਂ ਜਾ ਕੇ ਗੁੰਡਾ ਕਰਦੀ ਕੀਤੀ ਮੁਸਲਮਾਨਸ ਦੇ ਖਰਾਬ ਕਰਦੀ ਤੇ ਕਨਫਲਕ ਲਾਹ ਦੀ ਕਿਸੇ ਵਲੇ ਹੋਈ ਸੀ ਤੇ ਇਹ ਜੇ ਤੁਸੀਂ ਮਿਨੋਰਟੀਜ਼ ਅਨ ਸੇਫ ਫੀਲ ਕਰਨ ਦੀਆਂ ਤੇ ਬਾਹਰ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਹੈ ਜੀ ਇਹ ਸਾਢੇ 3 ਕਰੋੜ ਭਾਰਤੀ ਜਿਹੜੇ ਆ ਉਹ ਦੇਸ਼ ਤੋਂ ਬਾਹਰ ਰਹਿੰਦੇ ਆ ਅਮਰੀਕਾ ਤੇ ਕੈਨੇਡਾ ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਤੇ ਇਟਲੀ ਦਾ ਸਾਰੀ ਦੁਨੀਆ ਚ ਰਹਿੰਦੇ ਆ ਜਿਹੜੇ ਭਾਰਤੀ ਆ ਗਲਪ ਵਿੱਚ ਬਹੁਤ ਹੈ ਔਰ ਕਰੋੜਾਂ ਰੁਪਏ ਕਵਾ ਕੇ ਰੈਮਿਟੈਂਸ ਕਹਿੰਦੇ ਆ ਉਹਨੂੰ ਉਹ ਫੋਰਨ ਸਟੇਜ ਭੇਜਦੇ ਆ ਕਿ ਸਾਡੇ ਕੋਲੇ ਇਸ ਵਾਰੀ ਪਹਿਲੀ ਵਾਰ ਹੀ ਆ ਕਿ ਸਾਡੇ ਉੱਥੇ ਪੰਜਾਬੀ ਬਹੁਤ ਵੱਡੇ ਵੱਡੇ ਫੰਕਸ਼ਨ ਕਰਦੇ ਸੀ ਆ ਨਿਊਜ਼ੀਲੈਂਡ ਦੀ ਖਬਰ ਤੁਸੀਂ ਪੜ੍ਹੀ ਆ ਕਿ ਉਹਨਾਂ ਜਿਵੇਂ ਇੱਥੇ ਜਿਵੇਂ ਤੁਸੀਂ ਟ੍ਰੀਟ ਕਰੋਗੇ ਮੈਜੋਰਟੀਜ਼ ਨੂੰ ਬਾਹਰ ਵੜੇ ਤੁਹਾਡਿਆਂ ਨੂੰ ਕਰਨਗੇ ਜੀ ਦੇਸ਼ ਦੇ ਵਿੱਚ ਸਾਡੇ ਹਿੰਦੂ ਕਿੰਨੇ ਆ ਦੁਨੀਆ ਦੇ ਵਿੱਚ 120 ਕਰੋੜ ਕ੍ਰਿਸਚੀਅਨ ਕਿੰਨੇ ਆ ਤਕਰੀਬਨ 3.5 ਕਰੋੜ ਮਤਲਬ ਦੋਸਤੋਂ ਦੁੱਗਣੇ ਆ ਉਸ ਤੋਂ ਵੀ ਜ਼ਿਆਦਾ ਹੈ ਮੁਸਲਮਾਨ ਵੀ ਇਸ ਤੋਂ ਜ਼ਿਆਦਾ ਹੈ ਜਿਹਨਾਂ ਨੂੰ ਆਪਾਂ ਨਾਸਿਕ ਕਹਿੰਦੇ ਆ ਜੋ ਕਿ ਸ਼ੀਰ ਭਗਤ ਸਿੰਘ ਨੇ ਵੀ ਕਿਹਾ ਸੀਗਾ ਕਿ ਆ ਮੈਂ ਐਸਪੀਸਟ ਮੈਂ ਇੱਕ ਨਾਸਤਿਕ ਹਾਂ ਮੈਂ ਕਿਉਂ ਹਾਂ ਨਾਸਤਿਕ ਉਹਨੇ ਇਹ ਲਿਖ ਵੀ ਲਿਖਾਇਆ ਤੁਹਾਨੂੰ ਪੜ੍ਹਨਾ ਵੀ ਚਾਹੀਦਾ ਉਹਨਾਂ ਦੀ ਗ੍ਰੰਥੀ ਉਸ ਤੋਂ ਜ਼ਿਆਦਾ ਹੈਗੀ ਆ ਬੰਗਲਾਦੇਸ਼ ਦੇ ਵਿੱਚ ਬੈਕਲਾਈਸ ਹੋ ਰਿਹਾ ਨੇਪਾਲ ਹੋਏਗਾ ਕੱਲ ਨੂੰ ਪਾਕਿਸਤਾਨ ਦਾ ਤਾਂ ਬੇੜਾ ਹੀ ਕਰਕੇ ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਅਸੀਂ ਪੰਜਾਬ ਨੂੰ ਜੋੜ ਜੋਗਾ ਕਰੀਏ ਤੇ ਉਹਦੇ ਵਿੱਚ ਮੈਨੂੰ ਇਹ ਲੱਗਦਾ ਵੀ ਜਿਹੜੇ ਜ਼ਮੀਨ ਦੇ ਉੱਤੇ ਤੁਹਾਡਾ ਇੱਕ ਬਹੁਤ ਵਾਈਟਰ ਰੋਲ ਹੈ ਤੁਸੀਂ ਇੱਕ ਵਾਈਟਲ ਲਿੰਕ ਹੋ ਤੁਹਾਡੇ ਨੀਚੇ ਸਮਾਜ ਹੈ ਉਹ ਜਿਹਦੇ ਵਿੱਚ ਸਾਰੇ ਪੂਰਾ ਜਿਹਦੇ ਵਿੱਚ ਨਗਰ ਨਿਵਾਸੀ ਆ ਔਰ ਖਾਸ ਕਰਕੇ ਜਿਹੜੇ ਫੀੜਿਤ ਪਰਿਵਾਰ ਆ ਚਾਹੇ ਉਹ ਨਸ਼ਿਆਂ ਦੀ ਕਰਕੇ ਆ ਜਾਂ ਬੇਰੋਜ਼ਗਾਰੀ ਕਰਕੇ ਆ ਜਾਂ ਹੋਰ ਕਿਸੇ ਦੁਸ਼ਵਾਰੀ ਦੇ ਵਿੱਚ ਫਸੇ ਹੋਏ ਆ ਕਿਸੇ ਮਾੜੀ ਆਦਤ ਦੇ ਵਿੱਚ ਫਸੇ ਹੋਏ ਆ ਬੰਦੇ ਜਿਹੜੇ ਤੇ ਉੱਪਰ ਤੁਹਾਡੇ ਸਰਕਾਰ ਹੈ ਤੁਸੀਂ 파ਰਟ ਹੋ ਤੁਸੀਂ ਮੁੱਢਲੀ ਕੜੀ ਹੋ ਤੁਸੀਂ ਇੱਕ ਵਾਈਟਲ ਲਿੰਕ ਹੋ ਅਲੱਗ-ਅਲੱਗ ਡਿਪਾਰਟਮੈਂਟਸ ਦੇ ਵਿੱਚ ਜਿਹੜਾ ਪੰਚਾਇਤ ਸੈਕਟਰੀ ਆ ਉੱਥੇ ਚਾਹੇ এডਿਊਕੇਸ਼ਨ ਦੇ ਵਿੱਚ ਟੀਚਰਸ ਹੋਣ ਸਾਡੇ ਆਸ਼ਾ ਵਰਕਰ ਹੋਵੇ ਸਾਡੇ ਮਲਟੀਪਰਪਸ ਹੈਲਥ ਵਰਕਰ ਨਰਸਸ ਡਾਕਟਰਸ ਹੋਣ ਮੱਲਾ ਕਲੀਨਿਕ ਦੇ ਡਾਕਟਰਸ ਹੋਣ ਡਿਸਪੈਂਸਰੀਆਂ ਦੇ ਸੀਐਚਓ ਹੋਣ ਜਿਹੜਾ ਸਾਡਾ ਹੈਲਥ ਦਾ ਸਟਾਫ ਹੈ ਉਹ ਵਾਲਾ ਇਸੇ ਤਰ੍ਹਾਂ ਜਿਹੜੇ ਹੋਰ ਬਹੁਤ ਸਾਰੇ ਵਿਭਾਗ ਨੇ ਆ OSD ਜੀ ਪੈਨਸ਼ਨ ਨੇ ਬਹੁਤ ਸਾਰੇ ਜਆ ਬਹੁਤ ਸਾਰੇ ਜਿਸ ਤਰ੍ਹਾਂ ਤੁਹਾਡੇ ਰੂਰਲ ਡਿਵੈਲਪਮੈਂਟ ਦੇ ਵਿੱਚ ਜਿਹੜੇ ਤੁਹਾਡੇ ADC RD ਹੈ ਉਹਨਾਂ ਕੋਲੇ ਬਹੁਤ ਸਾਰੀਆਂ ਗਵਰਨਮੈਂਟ ਦੀਆਂ ਸਕੀਮਾਂ ਆ ਗਿਆ ਜਿਵੇਂ ਖੇਤੀਬਾੜੀ ਦੇ ਵਿੱਚ ਜਿਹੜੀਆਂ ਹਾਈ ਵੈਲਿਊ ਕ੍ਰੌਪਸ ਆ ਜਿਹੜੀ ਪਹਿਲਾਂ ਰੋਜ਼ਗਾਰ ਦੀ ਗੱਲ ਕਰਦੇ ਸੀਗੇ ਖੁੰਬਾ ਦੀ ਖੇਤੀ ਕਰਨੀ ਆ ਹਲਦੀ ਦੀ ਖੇਤੀ ਕਰਨੀ ਆ ਅ ਭਗਤ ਸਿੰਘ ਆਪਣੇ ਭਗਤਪੂਰਨ ਜੀ ਦਾ ਨਾਮ ਸੁਣਿਆ ਹੋਇਆ ਸਾਰਿਆਂ ਨੇ ਨਾ ਉਹਨਾਂ ਦਾ ਇੱਕ ਆਰਗੈਨਿਕ ਦਾ ਫਾਰਮ ਹੈਗਾ ਜੀ ਆਪਾਂ ਜਾਈਏ ਤਾਂ ਬਿਆਸ ਤੋਂ ਥੋੜਾ ਜੱਗ ਅੱਗੇ ਜਾ ਕੇ ਪਿੰਡ ਦੇ ਵਿੱਚ ਉਹ 1 ਏਕੜ 'ਚ 14-14 ਲੱਖ ਰੁਪਏ ਦੀ ਹਲਦੀ ਕੱਢਦੇ ਆ ਜੀ 1 ਏਕੜ 'ਚ 14 ਲੱਖ ਰੁਪਏ ਦੀ ਹਲਦੀ 댓 ਮੀਨਸ ਜਿਹਦੇ ਕੋਲ 2 ਢਾਈ ਏਕੜ ਜੇ ਉਹ ਹਲਦੀ ਕਮਬਾ ਔਰ ਸਟਰਾਬਰੀ ਮਿਰਚਾ ਸ਼ਿਮਲਾ ਮਿਰਚ ਜੇ ਉਹ ਹਾਈ ਵੈਲਿਊ ਕ੍ਰੌਪਸ ਦੀ ਖੇਤੀ ਕਰਦਾ ਅੱਜ ਕੱਲ ਡ੍ਰੈਗਨ ਫਰੂਟ ਆ ਗਿਆ ਜੇ ਇਹ ਵਾਲੀ ਖੇਤੀ ਕਰਦਾ ਹੋ ਤਾਂ ਉਹ 2.5 ਤੇ 3 ਏਕੜ ਦੇ ਵਿੱਚੋਂ ਘੱਟੋ ਘੱਟ ਵੀ ਜਿਹੜਾ ਹੈਗਾ ਉਹ 20 15 20 25 ਲੱਖ ਰੁਪਏ ਕਮਾ ਸਕਦਾ ਲੱਖ 2 ਲੱਖ ਰੁਪਏ ਮਹੀਨੇ ਦੇ ਕਮਾ ਸਕਦਾ ਉਹਨੂੰ ਝੋਨਾ ਕਣਕ ਵੀਨ ਦੀ ਲੋੜ ਨਹੀਂ ਹੈ ਉਹਦੇ ਨਾਲ ਡੇਰੀ ਪੋਲਟਰੀ ਐਡ ਕਰ ਸਕਦਾ ਹੋਰ ਐਡੀਸ਼ਨ ਹੋ ਜਾਏਗੀ ਉਹਦੀ ਆਪਣੀ ਨਿਊਟ੍ਰੀਸ਼ਨ ਠੀਕ ਹੋਏਗੀ ਤੇ ਇਹ ਜਿਹੜਾ ਸਾਰਾ ਗਵਰਨਮੈਂਟ ਉਹਦੇ ਚ ਗਵਰਨਮੈਂਟ ਟ੍ਰੇਨਿੰਗ ਵੀ ਦਿੰਦੀ ਆ ਕਿਹਦੇ ਵਿੱਚ 25 ਲੱਖ ਰੁਪਏ ਤੱਕ ਉਹਦੀ ਤੁਹਾਨੂੰ ਮਿਲੇਗੇ ਜਿਹੜੇ ਟੋਟਲ ਤੁਸੀਂ ਲੋਨ ਲੈ ਸਕਦੇ ਹੋ ਉਹਦੇ ਚ ਸਬਸਿਡੀ ਕੰਪੋਨੈਂਟ ਹੈ ਇਸ ਤਰ੍ਹਾਂ ਹੀ ਜਿਹੜਾ ਹਾਰਟੀਕਲਚਰ ਵਾਸਤੇ ਆ ਅਸੀਂ ਜਿਹੜੀ ਨਵੀਂ ਕੀ ਸ਼ੁਰੂ ਕੀਤੀ ਜਿਹੜੀ ਬਾ ਤੁਹਾਡੇ ਨਾਲ ਸਾਂਝੀ ਕਰਨੀ ਚਾਹਨਾ ਮੋਹਾਲੀ ਸਾਡੇ ਜਿਹੜਾ ਡਰਗ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ ਹੈ ਹਸ਼ਾਰਪੁਰ ਦੇ ਵਿੱਚ ਹਸ਼ਾਰਪੁਰ ਤੋਂ ਕਿਹੜੇ-ਕਿਹੜੇ ਬੰਦੇ ਆਸਰੇ ਨੇ ਕਰੀ ਹੋਇਆ ਜਰਾ ਤੁਸੀਂ ਕਦੇ ਗਏ ਹੋ ਆਪਣੇ ਡੀਓ ਟੈਕਸਰੀ ਹੈਬਸਟਾਟ ਜਾ ਕੇ ਆਈਓ ਪੰਜਾਬ ਦਾ ਬੈਸਟ ਹੈ ਜੀ ਉਹ ਜਿੱਥੇ ਸਾਡੇ ਕੋਲੇ 50 ਬੜਾ ਲੋਕ ਬਿਸਤਰੇ ਵੀ ਘਰੋਂ ਲਿਆਉਂਦੇ ਆ ਉੱਥੇ ਬਹੁਤ ਸਾਰੇ ਜਿਹੜੇ ਫੂਡ ਕਰਾਫਟ ਇੰਸਟੀਚਿਊਟ ਅਸੀਂ ਉਹਨਾਂ ਨੂੰ ਉਹਨਾਂ ਨਾਲ ਹਾਈਪ ਕੀਤਾ ਉਹ ਕੰਮ ਚ ਚਾਹਦੇ ਆ ਉਹਨਾਂ ਨੂੰ ਬਹੁਤ ਸਾਰੇ ਬੰਦੇ ਨੇ ਉੱਥੋਂ ਕੰਮ ਸ਼ੁਰੂ ਕਰਕੇ ਆਪਣਾ ਕਿਸੇ ਦਾ ਢਾਬਾ ਸ਼ੁਰੂ ਕਰ ਲਿਆ ਕਿਸੇ ਨੇ ਵਿਕਰੀ ਸ਼ੁਰੂ ਕਰ ਲਈ ਜਾਂ ਆਪਣਾ ਕੋਈ ਟੀਨ ਸ਼ਾਪ ਜਾਂ ਹੋਰ ਕੋਈ ਕੰਮ ਜਿਹੜਾ ਹੈਗਾ ਇਸੇ ਤਰ੍ਹਾਂ ਨੀਲ ਹੇਅਰ ਸਲੂਨ ਦਾ ਕੋਰਸ ਬੜਾ ਕੰਦਿਆ ਉੱਥੇ ਇਹਦੇ ਨਾਲ ਅਸੀਂ ਇੰਡਸਟਰੀ ਨਾਲ ਹਾਈਪ ਕਰਕੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ ਉਹ ਕਹਿੰਦੇ ਸਾਨੂੰ ਜੀ ਇਲੈਕਟ੍ਰੀਸ਼ੀਅਨ ਚਾਹੀਦਾ ਸਾਨੂੰ ਸਾਡੇ ਬਹੁਤ ਸਾਰੀ ਮਸ਼ੀਨਰੀ ਲੱਗੀ ਹੁੰਦੀ ਆ ਸਾਨੂੰ ਫਿਟਨਸ ਚਾਹੀਦਾ ਸਾਨੂੰ ਪਲੰਬਰ ਚਾਹੀਦਾ ਇਸੇ ਤਰ੍ਹਾਂ ਸਾਨੂੰ ਹਸਪਤਾਲਾਂ ਦੇ ਵਿੱਚ ਚਾਹੀਦਾ ਜਿਹੜਾ ਬੰਦਾ ਕੰਮ ਕਰਦਾ ਨਾਲ ਦੇ ਨਾਲ এমਪਲੋਇਮੈਂਟ ਆ ਆ ਜਿਹੜੇ ਤੁਹਾਡੇ ਫੂਡ ਕ੍ਰਾਫਟ ਦਾ ਹੈਗਾ ਜਿਹੜੇ ਬੰਦੇ ਨੂੰ ਖਾਣਾ ਬਣਾਉਣਾ ਆਉਂਦਾ ਵਧੀਆ ਕਿਚਨ ਮੈਨੇਜ ਕਰ ਸਕਦਾ ਉਹ ਤਾਂ ਮਤਲਬ ਤੁਸੀਂ ਕਹੋ ਕਿ ਉਹਨੂੰ ਇਮੀਡੀਏਟ এমਪਲੋਇਬਿਲਿਟੀ ਆ ਉਹਦੀ ਐਥੇ ਵੀ ਵਿਦੇਸ਼ ਵਿੱਚ ਵੀ ਬਹੁਤ ਲੋੜ ਹੈ ਇਸ ਜਿਹਨੂੰ ਖਾਨਸਾਮਾ ਕਹਿੰਦੇ ਸੀ ਆਪਾਂ ਪਹਿਲਾਂ 20-25000 ਰੁਪਏ ਦੀ 25-30000 ਰੁਪਏ ਦੀ ਨੌਕਰੀ ਮਿਲਦੀ ਆ ਨਾਲੇ ਖਾਣਾ ਖੋਣਾ ਰਹਿਣਾ ਸਾਰਾ ਕੁਝ ਫਰੀ ਆ ਤੁਹਾਡਾ ਜੀ ਉਹ ਤੁਹਾਡਾ ਕੁਝ ਮਾਲਕ ਨੇ ਕਰਨੀਆਂ ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੋਰਸਸ ਹੈਗੇ ਆ ਖੇਤੀਬਾੜੀ ਦੇ ਆਧਾਰਿਤ ਆਈਟੀਆਜ਼ ਨਾਲ ਟਾਈਅਪ ਕਰਕੇ ਸੀ ਉਹ ਸਾਡੇ ਸਾਰੇ ਕੋਰਸਸ ਕਰਾ ਰਿਹਾ ਸਰਟੀਫਾਈਡ ਕੋਰਸਸ ਕਰਾ ਰਿਹਾ ਉਹਨਾਂ ਨੂੰ ਸਰਟੀਫਿਕੇਟ ਮਿਲੇਗਾ ਔਰ ਨਾਲ ਦੀ ਨਾਲ ਤੁਹਾਨੂੰ ਨੌਕਰੀ ਮਿਲ ਜੇਗੀ ਅੱਗੇ ਤੁਹਾਡੀ ਆਪਣੀ ਹਿੰਮਤ ਹੈ ਕਿ ਤੁਸੀਂ ਆਪਣੀ ਵਰਕਸ਼ਾਪ ਸ਼ੁਰੂ ਕਰ ਲਈ ਖਰਾਤ ਲਗਾ ਲਈ ਜਾ ਕੇ ਪਿੰਡ ਦੇ ਵਿੱਚ ਵੈਲਡਿੰਗ ਦਾ ਕੰਮ ਸ਼ੁਰੂ ਕਰ ਮੇਰੇ ਯਾਰ ਸਨੋਲ ਬਣਾ ਲਿਆ ਕੋਈ ਕਿਸੇ ਛੋਟੇ ਕਸਬੇ ਦੇ ਵਿੱਚ ਜਾ ਕੇ ਟਾਬਾ ਸ਼ੁਰੂ ਕਰ ਲਿਆ ਵਧੀਆ ਸਾਫ ਸੁਥਰਾ ਕਾਣਾ ਲੋਕਾਂ ਨੂੰ ਦਿੰਦੇ ਹੋ ਕੋਈ ਜਿੱਥੇ ਕੋਈ ਪਿਕਨਿਕ ਸਪਾਟ ਹੈ ਉੱਥੇ ਸ਼ੁਰੂ ਕਰ ਲਿਆ ਉਹ ਸਾਡੀ ਆਪਣੀ ਹਮਤ ਆ ਤੁਸੀਂ ਨੌਕਰੀ ਦੇਣ ਵਾਲੇ ਵੀ ਬਣ ਸਕਦੇ ਹੋ ਉਹਦੇ ਵਾਸਤੇ ਬਹੁਤ ਸਾਰੀਆਂ ਗ੍ਰਾਂਟ ਜਿਹੜੀਆਂ ਹੈਗੀਆਂ ਗਵਰਨਮੈਂਟ ਕੋਲੇ ਅਨਯੂਜ਼ ਰਹਿੰਦੀਆਂ ਐ ਸੈਲਫ ਹੈਲਪ ਗਰੁੱਪ ਐ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾਣੀਆਂ ਉਹ ਮੈਂ ਪੁੱਛਾ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਆ ਉਹਦੇ ਚ ਲੋਕ ਨੇ پیسے ਲਈ ਜਾ ਰਹੇ ਆ ਉਹਨਾਂ ਨੇ ਆਪਣੀਆਂ ਸਿੱਧੀ ਪ੍ਰੇਸ਼ਤ ਬਣਾ ਲਈ ਹੋਈਆਂ ਸਰਕਾਰ ਵੀ ਨਾਲ ਮਿਲੀ ਹੋਈ ਆ ਆਸਰ ਮਤਲਬ ਸਾਰਾ ਕੁਝ ਕਰਕੇ ਕਰਨਾ ਜੀ ਉਹ ਇੱਕ ਇੱਕ 1.5 ਕਰੋੜ ਰੁਪਇਆ 2-2 ਕਰੋੜ ਰੁਪਇਆ ਉਹ ਸਾਈਫਨ ਆਫ ਕਰੀ ਜਾ ਰਹੇ ਆ ਤੇ ਉਸ ਜੀ ਖਸਾਨਾਂ ਵਾਸਤੇ ਇਸੇ ਤਰ੍ਹਾਂ ਕੋਆਪਰੇਟਿਵਸ ਆ ਆਪਣੇ ਜਿਵੇਂ ਵੇਰਕਾ ਇਜ਼ ਅ ਗੁੱਡ ਐਗਜ਼ੈਂਪਲ ਵੇਰਕਾ ਆਪਣਾ ਬਹੁਤ ਵਧੀਆ ਚੱਲ ਰਿਹਾ ਸੋ ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਤੁਸੀਂ ਇਹ ਜਿਹੜੀ ਸੈਕੰਡ ਫੇਜ਼ ਆ ਤੁਸੀਂ ਇਹਦੀ ਰੂਹ ਤੁਸੀਂ ਹੋ ਇਹਦੀ ਇਹਦੀ ਆਤਮਾ ਤੁਸੀਂ ਹੋ ਤੋ ਇਹ ਤੁਹਾਡੀ ਇਮਾਨਦਾਰੀ ਤੇ ਪੰਜਾਬ ਕਿਹੋ ਜਿਹਾ ਹੋਏਗਾ ਤੁਹਾਡੇ ਚੋਂ ਕੁਝ ਬੰਦੇ ਮੈਂ ਦੇਖ ਰਿਆ ਵੀ ਹੈਗੇ ਮਾਲਾ ਚਟੀਆਂ ਦਾੜੀਆਂ ਵਾਲੇ ਵੀ ਹੈਗੇ ਜੀ ਤੇ ਤੁਸੀਂ ਦੇਖੋ ਵੀ ਜਦੋਂ ਤੁਸੀਂ ਬੱਚੇ ਹੁੰਦੇ ਸੀਗੇ ਪੰਜਾਬ ਤੇ ਕੈਂਸਰ ਹੁੰਦਾ ਸੀ ਪਾਣੀ ਸਾਫ਼ ਸੀ ਹਵਾ ਸਾਫ਼ ਸੀ ਨਾ ਕੈਂਸਰ ਸੀ ਨਾ ਕੋਈ ਨਿਸ਼ਚਿੰਦਸੇ ਦੀ ਪ੍ਰੋਬਲਮ ਸੀ ਪੰਜਾਬ ਦੇ ਲੋਕ ਅਮੀਰ ਨਹੀਂ ਹੁੰਦੇ ਸੀ ਬਟ ਖੁਸ਼ਹਾਲ ਹੁੰਦੇ ਸੀ ਬੰਗਾਲ ਦੇ ਵਿੱਚ ਤੁਹਾਡੀ ਸ਼ਾਇਦ ਕੋਈ ਮੈਨੂੰ ਨਹੀਂ ਪਤਾ ਉਸ ਤੋਂ ਉਸ ਤੋਂ ਬਾਅਦ ਹੀ ਹੋਣਿਆ ਜਿਹੜਾ ਤੁਹਾਡਾ ਚਾਨਣ ਸਾਫ ਤੋਂ ਬਾਅਦ ਹੀ ਹੋਣਗੇ ਸਾਰੇ ਤੇ ਉਹਦੇ ਚ ਬੰਗਾਲ ਦੇ ਵਿੱਚ ਵੀ ਸੁਣਿਆ ਤਾਂ ਜੁੜ ਹੋਊਗਾ ਕਿ ਉੱਥੇ ਅਕਾਲ ਪੈਲੇ ਹੁੰਦੇ ਸੀ ਮੈਂ ਵੀ ਪਿੰਡ ਚ ਜਾਂਦਾ ਸੀ ਖੂਹ ਦਾ ਪਾਣੀ ਦਿੱਤਾ ਇੱਕ ਜਿਹੜੀ ਲਾਰਟਨ ਦੇ ਨਾਲ ਪੜੇ ਬਿਜਲੀ ਨਹੀਂ ਹੁੰਦੀ ਸੀ ਸੜਕਾਂ ਨਹੀਂ ਹੁੰਦੀਆਂ ਸੀ ਨਾ ਕੋਈ ਬਾਤ ਹੁੰਦੀ ਸੀ ਹਨਾ ਤੇ ਉਸ ਹਾਲਾਤ ਚ ਆਪਣੇ ਘਰੋਂ ਬੋਰੀ ਲੈ ਕੇ ਜਾਂਦਾ ਸੀ ਬੋਰੀ ਤੇ ਬੈਠ ਕੇ ਪੜੇ ਪਿਤਾ ਜੀ ਕਿਸਾਨ ਸੀ ਫਸਲ ਕਈ ਵਾਰੀ ਵਧੀਆ ਹੁੰਦੀ ਸੀ ਕਈ ਵਾਰੀ ਮਰ ਜਾਂਦੀ ਸੀ ਬੰਦਲ ਬੜੀ ਦਿੱਕਤ ਹੁੰਦੀ ਸੀ ਫਿਰ ਟਰੈਕਟਰ ਆਏ ਬਿਜਲੀ ਆਈ ਉਹਦੇ ਨਾਲ ਇੱਕ ਰੈਪਿਡ ਜਿਹੜੀ ਸੀ ਐਗਰੀਕਲਚਰ ਦੇ ਵਿੱਚ ਜਿਹੜੀ ਐਗਰੀਕਲਚਰ ਰੈਵੋਲੂਸ਼ਨ ਹੋਈ ਉਹਦੇ ਨਾਲ ਇੱਕ ਵਾਰੀ ਖੁਸ਼ਹਾਲੀ ਆਈ ਬਟ ਉਹਦੇ ਨਾਲ ਅਸੀਂ ਆਪਣਾ ਪਾਣੀ ਹਵਾ ਸਾਰਾ ਕੁਝ ਖਰਾਬ ਕਰ ਪਿਆ ਸੀ ਅਸੀਂ ਦੇਸ਼ ਦਾ ਢਿੱਡ ਭਰਿਆ ਉਹ ਕਿਸਾਨਾਂ ਦੀ ਹੁਣ ਦੇਖ ਲੋ ਉਹਨਾਂ ਨੇ ਕੀ ਹਾਲਤ ਕੀਤੀ ਆ ਉਦੋਂ ਮਾੜਾ ਮਜ਼ਦੂਰਾਂ ਨਾਲ ਕਰਨ ਜਾ ਰਹੇ ਆ ਅੱਜ ਕੱਲ ਤੁਸੀਂ ਕੀ ਸੁਣਦੇ ਹੋ ਜਿਹੜੀ ਲੋਕਾਂ ਨੂੰ ਜਿਹੜੀ ਸੈਂਟਰ ਦੀ ਜਿਹੜੀ ਜਿਹੜੀ ਪਾਲਿਸੀ ਆ ਨਾ ਜੀ ਇਹ ਤੁਸੀਂ ਸਾਰੇ ਜਾਣਦੇ ਹੋ ਚੰਗੀ ਤਰ੍ਹਾਂ ਹੀ ਵੀ ਆਪਣੇ ਜਿਹੜੇ ਹੈਗੇ ਆ ਜਦੋਂ ਕਰੋਨਾ ਵੀ ਆਇਆ ਉਦੋਂ ਮਰਲੇ ਨੇ ਉਹਨੂੰ ਕਹਿੰਦੇ ਆ ਜੀ ਜਿਹੜੇ ਹੈਗੇ ਆ ਬਿਲੀਅਨ ਡਾਲਰ ਜਿਹੜੇ ਇਹਨਾਂ ਨੇ بڑے بڑے बिजनेसमੈਨ ਇਹਨਾਂ ਨੇ ਬੜਾਏ ਜਿਹੜੇ ਵੈਕਸੀਨੇਸ਼ਨ ਬਣਾਉਣ ਵਾਲੇ ਸੀ ਦਵਾਈਆਂ ਵਾਲੇ ਸੀ ਸਾਰੇ ਇੱਕ 300 ਬੰਦੇ ਆ ਜੀ ਪੂਰੇ ਦੇਸ਼ ਦੇ ਵਿੱਚ ਜਿਨ੍ਹਾਂ ਕੋਲੇ 40% ਤੋਂ ਜ਼ਿਆਦਾ ਦੇਸ਼ ਦਾ ਧਨ ਉਹਨਾਂ ਕੋਲੇ ਆ ਜੀ ਜਿਹੜੇ ਨੀਚੇ ਵਾਲੇ 50% ਆ ਤੁਸੀਂ ਆਪਣਾ ਦੇਖ ਲਓ ਆਪਣੀ ਇਨਕਮ ਕਿੰਨੀ ਕੁ ਵਧੀ ਆ ਜੀ ਆ ਜਿਹੜੇ ਗਿਗ ਵਰਕਰ ਜੰਦੇ ਸੁਣਦੇ ਉਹ ਗਿਗ ਵਰਕਰ ਦਾ ਪਿੱਛੇ ਜਿਹੜਾ ਹੜਤਾਲ ਕਰਦੇ ਸੀ ਉਹ ਜਿਹੜੇ ਡਿਲੀਵਰੀ ਬੁਆਏ ਜਿਹਨਾਂ ਨੂੰ ਕਹ ਦਿੰਦੇ ਆਪਾਂ ਨਾ ਇਹ ਹੋ ਗਿਆ ਇਹ ਕਿਨਾਂ ਨੇ ਇੱਕ ਈ ਸ਼ਰਮ ਪੋਰਟਲ ਬਣਾਇਆ ਜੀ ਈ ਸ਼ਰਮ ਪੋਰਟਲ ਉਹਦੇ ਤੇ 30 ਕਰੋੜ ਬੰਦਿਆਂ ਨੇ ਰਜਿਸਟਰ ਕੀਤਾ ਤੇ ਉਹ ਜੋ 30 ਕਰੋੜ ਚੋਂ 90% ਇਹ ਕਹਿੰਦੇ ਕਿ ਸਾਡੀ ਆਮਦਨ ਮਹੀਨੇ ਦੀ 10000 ਤੋਂ ਘੱਟ ਹੈ ਕੀ ਕਰਨਗੇ ਇਹਦੀ ਵਿਚਾਰੇ ਉਹ ਮੈਂ ਬਤੌਰ ਆਈ ਸਰਦਨ ਮੈਂ ਜਦੋਂ ਮੇਰਾ ਹਸਪਤਾਲ ਸੀ ਮੇਰੇ ਕੋਲ ਕੋਈ ਟੀਚਰ ਨਾ ਆਣਾ ਪੁੱਛਣਾ ਵੀ ਕੀ ਕਰਦੇ ਹੋ ਮੈਂ ਪ੍ਰੋਫੈਸਰਾਂ ਜੀ ਸਸਾ ਮਾਤਾ ਜੀ ਦਾ ਪ੍ਰੈਜਨ ਕਰਾਣਾ ਤੇ ਉਹਨੇ ਕਹਣਾ ਜੀ ਕੈਂਪਨੀ ਲੱਗੇਗਾ ਮੈਂ ਕਿਹਾ ਪ੍ਰੋਫੈਸਰ ਸਾਹਿਬ ਕਮਾਲ ਕਰਦੇ ਹੋ ਜੀ ਮਾਣਾ ਦਾ ਪ੍ਰੈਜਨ ਕਰਾਣਾ ਇੱਕ ਵਾਰੀ ਕਰਾਣਾ ਤੁਸੀਂ ਚੈਂਪ ਤੋਂ ਕੀ ਲੈਣਾ ਉਹ ਉਹਨਾਂ ਦੀ ਅੱਖਾਂ 'ਚ ਆਸੂ ਆ ਜਾਂਦੇ ਸੀ ਮੈਂ ਸਮਝ ਜਾਂਦਾ ਸੀ ਕਿ ਇਹ ਗੈਸਟ ਫੈਕਲਟੀ ਹੈ ਇਹਨੂੰ ਕਰ ਰਹੇ ਨੇ ਉਹਨਾਂ ਜੀ ਕਲਾਸ ਫੋਰ ਤੋਂ ਘੱਟ ਪੈਸੇ ਮਿਲ ਰਹੇ ਨੇ ਉਹ ਮਾਲੋ ਨੇ ਜਿਹੜੇ ਠੀਕ ਠਾਕ ਤੇ ਲੱਗਿਆ ਅੰਡਰ ਇੰਪਲੋਇਮੈਂਟ ਇਹਨੂੰ ਕਹਿੰਦੇ ਆਂ ਜੀ ਅੰਡਰ ਇੰਪਲੋਇਮੈਂਟ ਕਰਤੀ ਜੀ ਤੇ ਇਸੇ ਤਰ੍ਹਾਂ ਜਿਹੜੇ ਲੇਬਰਰ ਆ ਉਹਨਾਂ ਦੀ ਤਾਂ ਹਾਲਤ ਬਹੁਤ ਮਾੜ ਤੋ ਇਹ ਜਿਹੜੇ ਗਿਗ ਵਰਕਰਸ ਬਣਾ ਰਹੇ ਆ ਬਾਕੀ ਸਾਰੇ ਤਾਂ ਜਿਹੜੇ ਮੀਡਲ ਕਲਾਸ ਆ ਉਹ ਨੀਚੇ ਜਾ ਰਹੀ ਆ ਕੁਝ ਜਿਹੜੇ 3500 ਤੋਂ ਤੁਹਾਨੂੰ ਦੱਸਿਆ ਹੋਰ ਲਾ ਲਓ ਤੁਸੀਂ ਮਤਲਬ 10000 ਹੋਣਗੇ 50000 ਹੋਣਗੇ ਉਹ ਉੱਪਰ ਜਾ ਰਹੇ ਆ ਬਾਕੀ ਸਾਰੇ ਨੀਚੇ ਜਾ ਰਹੇ ਆ ਸੋ ਇਹ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ੁਰਸ਼ਜਰਦਨ ਕੇਜਰੀਵਾਲ ਇਹਨਾਂ ਦਾ ਹੀ ਉਪਰਾਲਾ ਹੈਗਾ ਕਿ ਤਾਹਿਓ ਜੇ ਤੁਸੀਂ ਬਿਜਲੀ ਦਾ ਬਿੱਲ ਜਿਹੜਾ ਤੁਹਾਡਾ ਨਹੀਂ ਆਣਾ ਤੋ ਤੁਹਾਡੀ ਜੇਬ ਚ 4 ਪੈਸੇ ਬਚੇ ਜੇ ਤੁਹਾਡਾ ਦਵਾਈ ਤੇ ਖਰਚਾ ਨਹੀਂ ਹੋਣਾ ਚਾਰ ਪੈਸੇ ਬਚੇ ਬੱਚਿਆਂ ਦੀ ਪੜ੍ਹਾਈ ਤੇ ਖਰਚਾ ਨਹੀਂ ਹੋਣਾ ਚਾਰ ਪੈਸੇ ਬਚੇ ਕਿਸੇ ਨੂੰ ਕੋ ਨੌਕਰੀ ਮਿਲੀ ਜਾਂ ਮੈਰਿਟ ਤੇ ਮਿਲਿਆ ਕਦੇ ਕੋ ਪੇਪਰ ਲੀਕ ਨਹੀਂ ਹੋਇਆ ਤੇ ਇਹ ਲੋਕਾਂ ਦੀ ਜੇਬ ਵਿੱਚ ਪੈਸੇ ਪਾਣੇ ਆ ਕਿਉਂਕਿ ਜਿਹੜਾ ਆਮ ਬੰਦਾ ਤੁਹਾਡੇ ਕੋਲੇ ਪੈਸੇ ਆਣਗੇ ਤੁਸੀਂ ਖਰਚ ਕਰੋਗੇ ਜੇ ਅਡਾਨੀ ਕੋਲ ਅਮਾਨੀ ਕੋਲ ਜਾਣਗੇ ਉਹ ਕੀ ਕਰਨਗੇ ਉਹ ਤਾਂ ਬੈਂਕਾਂ 'ਚ ਸੜਨਗੇ ਜਾਂ ਲੈ ਕੇ ਭੱਜਣਗੇ ਵਾਰ ਤਾਂ ਜੇ ਆਪ ਤੇਰੇ ਆ ਕਿੰਨੇ ਬੰਦੇ ਭੱਜਿਆ ਦੇਖੋ ਜੀ ਸੋ ਇਹ ਉਹਨਾਂ ਦੀ ਜੇਬਾਂ 'ਚ ਪੈਸੇ ਪਾਉਂਦੇ ਆ ਇਹ ਕੀ ਕਰਦੇ ਆ ਫਿਰ ਇਹ ਸਾਡੇ ਸੈਮੀ ਕੰਡਕਟਰ ਬਣਾਨੇ ਸੀ ਇਹਨਾਂ ਨੇ 4400 ਕਰੋੜ ਦਾ ਠੇਕਾ ਦਿੱਤਾ ਟਾਟਾ ਨੂੰ 758 ਕਰੋੜ ਰੁਪਏ ਇਹਨਾਂ ਨੇ ਫੰਡ ਲੈ ਲਿਆ ਉਹਨਾਂ ਕੋਲੋਂ ਜੀ ਬਲੋ ਏਦਾਂ ਫੰਡ ਇਕੱਠਾ ਕਰਦੇ ਹੋ ਜੀ ਇਲੈਕਸ਼ਨ ਲੜਨੀ ਬਹੁਤ ਔਖੀ ਆ ਸੋ ਇਸ এনवायरमेंट ਦੇ ਵਿੱਚ ਮੈਂ ਤਾਂ ਦਾਅ ਦਿੰਦਾ ਜੀ ਮੈਨੂੰ ਤਾਂ ਨਹੀਂ ਲੱਗਦਾ ਸੀ ਮੈਂ ਕਦੇ ਰਾਜਨੀਤੀ ਚਾਹਾਂਗਾ ਡਾਕਟਰ ਸੀ ਚੰਗੇ ਭਲੇ ਦੀ ਸਾਰਾ ਵਧੀਆ ਸੀ 10 ਪੇਸ਼ੈਂਟ ਆਉਂਦੇ ਸੀ 6 ਤੋਂ ਪੈਸੇ ਲੈਂਦੇ ਸੀ 4 ਤਾਂ ਫ੍ਰੀ ਅਪਰੇਸ਼ਨ ਕਰਦੇ ਸੀ ਪਟਾਰੇ ਵਾਲੇ ਤਾਂ ਜਾਣਦੇ ਹੋਣਗੇ ਕਿਉਂ ਜੀ ਪਟਾਲ ਵਾਲੇ ਕੌਣ ਆਏ ਉਹ ਪਟਾਲ ਵਾਲੇ ਆ ਗਏ ਜੀ ਤੁਸੀਂ ਤਾਂ ਜਾਣਦੇ ਹੋ ਤੇ ਜਿਹੜਾ ਦੇ ਦੇ ਉਹਦਾ ਵੀ ਭਲਾ ਜਿਹੜਾ ਨਾਂ ਦੇ ਵੀ ਉਹਦਾ ਵੀ ਭਲਾ ਸੋ ਇਹ ਜਿਹੜਾ ਕੰਮ ਹੈ ਨਹੀਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਇਹਨੂੰ ਆਪਣੀ ਜੀ ਜਾਣ ਮਾਰ ਕੇ ਔਰ ਮੈਂ ਤੁਹਾਡੇ ਨਾਲ ਵਾਅਦਾ ਵੀ ਕਰਦਾ ਜੀ ਕਿ ਜਿਹੜਾ ਪੰਚਾਇਤ ਸੈਕਟਰੀ ਆਪਣਾ ਤੁਹਾਡੇ ਕੋਲੇ ਕਿੰਨੇ ਕਿ ਪਿੰਡਾਂ ਦੇ ਆਚਾਰ ਤੋਂ ਪੰਜ ਵੱਡਾ ਪਿੰਡ ਤਾਂ ਇੱਕ ਤਾਂ ਦੋ ਵੀ ਹੋਣਗੇ ਦੇ ਹੁੰਦਾ ਨਾ ਜੀ ਕਿੰਨੀ ਕਿੰਨੀਆਂ ਵਾਦੀ ਹੁੰਦੀ ਹੈ ਇੱਕ ਕਿੰਨੇ ਦਾ ਦੱਸ ਨਹੀਂ ਨਹੀਂ ਚਲੋ ਕੋਈ ਨਹੀਂ ਮੈਂ ਸਮਝ ਗਿਆ ਸਾਡੇ ਕੋਲੇ ਕਈ ਵਾਰੀ ਸਾਡੇ ਕੋਲੇ ਜਿਹੜੀਆਂ ਐਮਪੀਐਸ ਡਾਊ ਦੇ ਮੇਲ ਫੀਮੇਲ ਹੁੰਦੀਆਂ ਉੱਥੇ ਨਹੀਂ ਆ ਤਾਂ ਉਹਨੂੰ ਉਹਨੂੰ ਤਿੰਨ ਦਾ ਚਾਲ ਦੇ ਦਿੰਦੇ ਬਟ ਇੱਕ 5 ਤੋਂ 7 10 ਮਿੰਟ ਹੋਣਗੇ ਨਾ ਐਨੇ ਕੀ ਹੁੰਦੇ ਆ ਨਾ ਚਲੋ ਜਿੰਨੇ ਵੀ ਆਗੇ ਆ ਜੇ ਤੁਸੀਂ ਆਪਣੇ ਕਲਾਸਰ ਨੂੰ ਜਿਹੜਾ ਬੰਦਾ ਨਸ਼ਾ ਮੁਕਤ ਕਰੇਗਾ ਮੇਰਾ ਉਹਦੇ ਨਾਲ ਵਾਦਾ ਹੈ ਕਿ 15 ਅਗਸਤ ਨੂੰ ਮੈਂ ਉਹਦਾ ਸਨਮਾਨ ਕਰਾਂਗਾ ਠੀਕ ਹੈ ਔਰ ਉਹਨੂੰ ਸਨਮਾਨ ਪੱਤਰ ਔਰ ਉਹਨੂੰ ਪੂਰਾ ਮੈਂ ਉਹਦਾ ਜਿਹੜਾ ਜਿਹੜੇ ਪੰਜਾਬ ਦੇ ਬੈਸ ਹੋਣਗੇ ਪਿਛਲੀ ਵਾਰੀ ਮੈਂ ਜਿਹੜੇ ਹੁਸ਼ਿਆਰਪੁਰ ਸੈਂਟਰ ਦਾ ਉਹਨਾਂ ਦਾ ਮੈਂ ਰਿਕਮੈਂਡ ਕੀਤਾ ਸੀ ਮਾਰਜੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਸਟੇਟ ਅਵਾਰਡ ਨਾਲ ਔਰ ਜਿਹੜੇ ਤੁਹਾਡੇ ਬੰਦੇ ਜਿਹੜੇ ਕਰਨਗੇ ਜਿਹੜਾ ਡੀਪੀਓ ਪੰਜਾਬ ਦਾ ਸਭ ਤੋਂ ਪਹਿਲਾ ਹੋਵੇਗਾ ਕਿ ਮੇਰਾ ਜਿਹੜਾ ਬਲਾਕ ਹੈ ਨਸ਼ਾ ਮੁਕਤ ਹੈ ਮੈਂ ਉਹਦਾ ਨਾਮ ਸਟੇਟ ਅਵਾਰਡ ਵਾਸਤੇ ਜਿਹਦੇ ਤੋਂ ਉਹਨੂੰ ਨਾਮ ਵੀ ਮਿਲੇਗਾ ਬਾਹਰ ਜਾਣ ਦਾ ਮੌਕਾ ਵੀ ਮਿਲੇਗਾ ਔਰ ਸਾਰਾ ਕੁਝ ਉਹਨੂੰ ਵਜ਼ਾਰਾ ਕੁਝ ਕਰਨਗੇ ਇਸੇ ਤਰ੍ਹਾਂ ਜਿਹੜੇ ਪੰਚਾਇਤ ਸੈਕਟਰੀ ਹੋਣਗੇ ਉਮਰੀ ਕੋਸ਼ਿਸ਼ ਹੋਏਗੀ ਕਿ ਜੇ ਹੋਰਨੋ ਅਸੀਂ ਜਿਹੜਾ ਹੈਗਾ ਮੈਂ ਮੰਨ ਲਿਓ ਮੁੱਖ ਮੰਤਰੀ ਸਾਹਿਬ ਨੂੰ ਰਿਕਮੈਂਡ ਕਰਾਂਗਾ ਕਿ ਜੂਰ ਇਹਨਾਂ ਨੂੰ ਜਿਹੜਾ ਕੋ ਸਟੇਟ ਅਵਾਰਡ ਦੇ ਨਾਲ ਜਿਹੜਾ ਹੈਗਾ ਸਨਮਾਨਿਤ ਕੀਤਾ ਜਾਵੇ ਤੇ ਇਹ ਇਹਨੂੰ ਆਪਾਂ ਇੱਕ ਆਪਣਾ ਨੈਤਿਕ ਫਰਜ਼ ਸਮਝ ਕੇ ਆਪਣੀ ਆਉਣ ਵਾਲੀ ਪੀੜ੍ਹੀ ਦੀ ਖਾਤਰ ਬਾਕੀ ਸਾਰੇ ਜਿੰਨੀਆਂ ਵੀ ਸਾਡੇ ਕੋਈ ਕੋਈ ਦਿੱਕਤ ਹੋਵੇ ਸਾਨੂੰ ਕੁਝ ਹੋਵੇ ਉਹਨੂੰ ਕਰਕੇ ਜੋ ਤੁਹਾਨੂੰ ਅਨੂਜੀ ਨੇ ਪ੍ਰੋਗਰਾਮ ਦੱਸਿਆ ਉਹ ਜਿਹੜੇ ਰਿਚ ਨਹੀਂ ਜਾਂਦਾ ਹੋਣ ਦੁਆਰਾ ਰਿਪੀਟ ਕਰਨ ਦੀ ਲੋੜ ਨਹੀਂ ਆ ਤੇ ਇਹਦੇ ਚ ਤੁਸੀਂ ਨਿਤੜਕ ਹੋ ਕੇ ਮੈਂ ਇੱਕ ਬੇਨਤੀ ਤੁਹਾਨੂੰ ਜ਼ਰੂਰ ਕਰਨੀ ਆ ਸਾਡੇ ਕੋਲੇ ਹੁਣ ਜਾਂ ਤਾਂ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਆ ਜਾਂ ਪੁਲਿਸ ਵਾਲੇ ਲੈ ਕੇ ਆ ਰਹੇ ਆ ਚੌੜ ਦੇ ਵਿੱਚ ਚੌੜੇ ਦੇ ਵਿੱਚ ਉਹਦਾ ਕੋਰਟ ਵਾਲੇ ਕਹਿੰਦੇ ਆ ਕਿ ਅਸੀਂ ਅਸੀਂ ਇਹਨੂੰ ਡੀਕ੍ਰਿਮੀਨਲਾਈਜ਼ ਕੀਤਾ ਤੇ ਜਿਹੜਾ ਬੰਦਾ ਪਹਿਲੀ ਵਾਰੀ ਨਸ਼ਾ ਕਰਦਾ ਫੜਿਆ ਗਿਆ ਜਿਹੜਾ ਰਿਪੀਟ ਫੈਂਡਰ ਨਹੀਂ ਹੈ ਜਿਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਜਿਹੜਾ ਕੋਈ ਕਿਸੇ ਨੇ ਉਹਨੂੰ ਇਨੋਸੈਂਟ ਬੰਦਾ ਜਿਹੜਾ ਤੁਹਾਨੂੰ ਲੱਗਦਾ ਕਿ ਫਸਿਆ ਉਹਨੂੰ ਜੇਲ੍ਹ ਨਾ ਭੇਜੋ ਜੇਲਾ ਤਾਂ ਨਰਸੀਜ਼ ਬਣਦੀਆਂ ਹਾਰਡ ਕੋਰ ਕ੍ਰਾਈਮਨਲਸ ਦੀ ਉੱਥੇ ਜਾ ਕੇ ਬੰਦਾ ਉਹਨਾਂ ਦੇ ਉਹਨਾਂ ਨੂੰ ਮਾੜੀ ਸੰਗਤ ਦੇ ਵਿੱਚ ਜਾ ਕੇ ਹੋਰ ਖਰਾਬ ਹੋ ਸਕਦਾ ਉਹਨਾਂ ਨੂੰ ਸਾਡੇ ਕੋਲ ਭੇਜੋ ਤੁਹਾਨੂੰ ਵੀ ਇਹ ਬੇਨਤੀ ਆ ਮੈਂ ਚਾਹੁੰਦਾ ਵੀ ਪੁਲਸ ਦੀ ਲਗਾਏ ਜੇ ਤੁਸੀਂ ਲੋਕ ਆਪ ਜਾਂ ਅੱਗੇ ਜਿਹੜੇ ਤੁਹਾਡੇ ਉੱਥੇ ਯੂਥ ਹੈ ਉਹਨਾਂ ਦੇ ਨਾਲ ਕੋਆਰਡੀਨੇਟ ਕਰਕੇ ਟੀਚਰਸ ਨਾਲ ਮਿਲ ਕੇ ਬਾਕੀ ਮਹਿਕਮੇ ਦੇ ਬੰਦਿਆਂ ਨਾਲ ਮਿਲ ਕੇ ਖੇਤੀਬਾੜੀ ਵਾਲਿਆਂ ਨਾਲ ਮਿਲ ਕੇ ਵੀ ਆ ਫਲਾਣਾ ਫਲਾਣੇ ਦਾ ਬੰਦਾ ਹੈਗਾ ਜਿਹਦਾ ਹੈਗਾ ਜਿਹਦਾ ਬੱਚਾ ਨਸ਼ਾ ਕਰਦਾ ਉਹਨੂੰ ਜਾਓ ਸਮਝਾਓ ਸਭ ਤੋਂ ਵੱਡਾ ਸਟੈਗਮਾ ਹੁੰਦਾ ਉਹਨੂੰ ਕਹਾਂ ਵੀ ਆਪਾਂ ਨਾ ਡਾਕਟਰ ਤੁਹਾਨੂੰ ਕਹਦਾ ਸਮਝਾਣਾ ਵੀ ਆਪਾਂ ਨੂੰ ਕੋਈ ਬੇੜ ਦੀ ਬਿਮਾਰੀ ਹੁੰਦੀ ਆ ਆਪਾਂ ਜਾ ਕੇ ਉਹਦੇ ਕੋਲ ਟੈਸਟ ਕਰਾਣੇ ਆ ਸਾਡਾ ਡਾਕਟਰ ਕਹਿੰਦਾ ਕੱਪੜੇ ਖੋਲ ਦੇ ਆਪਾਂ ਕੱਪੜੇ ਖੋਲਦਨੇ ਆ ਵੀ ਡਾਕਟਰ ਤੁਹਾਨੂੰ ਕਹਦਾ ਸਮਝਾਣਾ ਤੁਸੀਂ ਦੱਸੋ ਜੇ ਬਿਮਾਰੀ ਹੈ ਵੀ ਬਿਮਾਰੀ ਆ ਇਹਨੂੰ ਬਿਮਾਰੀ ਸਮਝੋ ਜਿਹੜਾ ਬੰਦਾ ਨਸ਼ਾ ਕਰਦਾ ਉਹ ਬਿਮਾਰ ਹੈ ਮੈਂਟਲ ਹੈਲਥ ਹੈ ਲੇਕਿਨ ਜਿਹੜਾ ਬੰਦਾ ਨਸ਼ਾ ਵੇਚਦਾ ਉਹ ਕ੍ਰਿਮੀਨਲ ਹੈ ਉਹ ਜੇਲਾਸ ਜਾ ਰਿਹਾ ਵੱਡੇ ਤੋਂ ਵੱਡੇ ਜਾ ਰਿਹਾ ਜਾਣ ਕੇ ਚਾਹੇ ਉਹ ਪੁਲਿਸ ਅਫਸਰ ਹੋਵੇ ਚਾਹੇ ਕੋਈ ਪੋਲੀਟੀਸ਼ੀਅਨ ਹੋਵੇ ਮੰਤਰੀ ਹੋਵੇ ਜਣਾ ਮਰਜੀ ਉਹ ਜੇਲਾਸ ਜਾਣਗੇ ਉਹ ਕ੍ਰਿਮੀਨਲ ਜਿਹੜੇ ਨਸ਼ਾ ਬੇਸਰ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨਾਲ ਹਮ ਦਰਦੀ ਆ ਉਹਦੀ ਮਾਂ ਨਾਲ ਉਹਦੀ ਭੈਣ ਨਾਲ ਉਹਦੀ ਘਰ ਵਾਲੀ ਨਾਲ ਉਹਦੇ ਬੱਚਿਆਂ ਨਾਲ ਸਾਨੂੰ ਪੂਰੀ ਹਮ ਦਰਦੀ ਆ ਅਸੀਂ ਉਹਨਾਂ ਨੂੰ ਪੂਰਾ ਚਾਂਸ ਦੇਣਾ ਚਾਹਣਾ ਉਹਨੂੰ ਡੀਕੰਟਮਲੇਟ ਕੀਤਾ ਹੈ ਤੇ ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਜੀ ਕਿ ਤੁਹਾਡਾ ਪਹਿਲਾ ਪ੍ਰੂਫ ਹੋਏਗਾ ਕਿ ਜਿਹੜਾ ਬੰਦਾ ਟੀਕੇ ਲਾਂਦਾ ਉਹਨੂੰ ਲਿਆਓ ਸਾਡੇ ਕੋਲੇ ਉਹਨੂੰ ਪਹਿਲਾ ਕੰਮ ਹੋਏਗਾ ਅਸੀਂ ਉਹਨੂੰ ਗੋਲੀਆਂ ਤੇ ਪਾ ਦਾਂਗੇ ਵੀ ਟੀਕਾ ਨਹੀਂ ਲਾਣਾ ਇਹਦੇ ਨਾਲ ਕੀ ਹੋਏ ਇਹਨੂੰ ਹਾਰਡ ਰਿਡਕਸ਼ਨ ਕਹਿੰਦੇ ਆ ਘੱਟੋ ਘੱਟ ਉਹਨੂੰ ਐਸਡੀ ਬਿਮਾਰੀ ਹੋਏਗੀ ਕਾਲਾ ਪੀਲਾ ਨਹੀਂ ਹੋਏਗਾ ਖੁਰਕੋ ਜਾਣ ਲੈਵਾ ਸਿਫਰਸ ਦੀ ਟਬਰਕਲੋਸਿਸ ਦੀ ਖੂਨ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਸ਼ੇਰਿੰਗ ਆਫ ਸਵਿੰਜਰਸ ਦੇ ਨਾਲ ਤੋਂ ਉਹਨੂੰ ਪਹਿਲਾ ਕੰਮ ਤਾਂ ਇਹ ਆ ਕਿ ਹਾਰਮ ਰਿਡਕਸ਼ਨ ਕਰਨਾ ਫਿਰ ਉਹਨੂੰ ਸਮਝਾਉਣਾ ਵੀ ਤੂੰ ਆਪਣੇ ਮਨ ਨੂੰ ਸਮਝਾ ਉਹਨੂੰ ਮੋਟੀਵੇਟ ਕਰਨਾ ਵੀ ਤੂੰ ਦੇਖ ਜਿਹੜਾ ਬੰਦਾ ਨਸ਼ਾ ਕਰਦਾ ਔਰ ਕਰਾਈਮ ਕਰਦਾ ਉਹਦੀ ਜ਼ਿੰਦਗੀ ਮਹੀਨਿਆਂ ਚਾਹੇ ਸਾਲਾਂ ਚਾਹੇ 2-4 ਸਾਲ ਇਸ ਤੋਂ ਵੱਧ ਨਹੀਂ ਆਉਦੀ ਜਿਹੜਾ ਜਿਹੜਾ ਕੈਂਕਰ ਬਣ ਗਿਆ ਉਹਦੀ ਲਾਈਫ ਮਹੀਨਿਆਂ ਚ ਹੁੰਦੀ ਆ ਉਹਦੀ ਠੀਕ ਹੈ ਜੀ ਉਹ ਮਤਲਬ ਚਾਹੇ 6 ਮਹੀਨੇ ਹੋ ਜੇ 18 ਮਹੀਨੇ ਹੋ ਜੀ ਲਾਈਫ ਮਹੀਨੇ ਦਾ ਜਿਹੜਾ ਇਹਦਾ ਨਸ਼ਾ ਕਰਦਾ ਉਹਦੀ ਦਾਕਿਆ ਚ ਚਾ ਲੋ ਇੱਕ ਦਾਕਾ ਜਾਂ ਦੋ ਦਾਕਾ ਉਹਨੂੰ ਕੋਈ ਨਾ ਕੋਈ ਬਿਮਾਰੀ ਲੱਗਣੀ ਆ ਉਹਨੇ ਮਰਨੇ ਮਰਦਾ ਔਰ ਬੁਰੀ ਤਰ੍ਹਾਂ ਮਰਦਾ ਉਹਨੇ ਜਿਹੜਾ ਨਸ਼ੇੜੀ ਹੋਏਗਾ ਜਾਂ ਬਿਮਾਰੀ ਦੇ ਪੇੜ ਤੋਂ ਹੋਏਗਾ ਪੁਰਸ ਤੋਂ ਕੁੱਟ ਖਾਰਿਆ ਹੋਏਗਾ ਜੀ ਪੁਰਸ ਭੱਜ ਰਿਹਾ ਹੋਏਗਾ ਚੁਪ ਰਿਹਾ ਹੋਏਗਾ ਸੁਪਾ ਰਿਹਾ ਹੋਏਗਾ ਮਰ ਮਰ ਕੇ ਜੀ ਰਿਹਾ ਹੋਏਗਾ ਉਹਨੂੰ ਕਹਾਂਗੇ ਸਾਡੇ ਨੂੰ ਸਾ ਇਸ ਚੱਕਰ ਤੋਂ ਬਾਹਰ ਆ ਤੋ ਇਸ ਦਲਦਲ ਚੋਂ ਬਾਹਰ ਆ ਉਹਨੂੰ ਮੋਟੀਵੇਟ ਕਰਨਾ ਪਹਿਲਾ ਹੈਗਾ ਹਾਰਮ ਰਿਡਕਸ਼ਨ ਦੂਜਾ ਹੈਗਾ ਗੱਲ ਕਰਨੀ ਉਹਨੂੰ ਸਮਝਾਣਾ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਫਾਇਲ ਹੋਣਾ ਉਹਨੂੰ ਜੋ ਤਰ੍ਹਾਂ ਸਾਰਾ ਦਸਤਾਵੇਜ਼ਾਰ ਨੂੰ ਜਿਹਨੂੰ ਉਹ ਕਿਵੇਂ ਕਰਨਾ ਉਹਨੂੰ ਉਹ ਟੋਟਲੀ ਸਿੱਖੜ ਰੱਖਿਆ ਜਾਏਗਾ ਜੀ ਉਹਨਾਂ ਨੂੰ ਅਸੀਂ ਨਹੀਂ ਛੱਡਾਂਗੇ। ਔਰ ਉਸ ਤੋਂ ਬਾਅਦ ਨਸ਼ਾ ਛੁਡਾ ਕੇ ਸਾਡੇ ਇਨਵਰਟ ਸੈਂਟਰਸ ਆ ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲੀ ਸਰ, ਸ਼ਾਰਪਰ ਸਰ, ਦੁਲੰਦਰ ਸਰ ਸਾਰੇ ਜਗ੍ਹਾ ਦੀ ਬਾਕੀ ਖੋਲ ਰਿਹਾ ਉਸੇ। ਕਿ ਜਿੱਥੇ ਨਸ਼ਾ ਛਡਾਉ ਕੇਂਦਰ ਆ ਉੱਥੇ ਉਹਨਾਂ ਨੂੰ ਇਲੈਕਟ੍ਰੀਸ਼ੀਅਨ ਦਾ, ਵੈਲਡਿੰਗ ਦਾ, ਫੂਡ ਕ੍ਰਾਫਟ ਦਾ ਕੋਈ ਨਾ ਕੋਈ ਉਹਨੂੰ ਕੋਰਸ ਖਾਣਾ, ਕੋਈ ਨਾ ਕੋਈ ਕੰਮ ਸਿਖਾ ਕੇ ਤੇ ਫਿਰ ਅਸੀਂ ਕੋਸ਼ਿਸ਼ ਕਰਦੇ ਆ ਕਿ ਇੰਡਸਟਰੀ ਵਾਲਿਆਂ ਨਾਲ ਟਾਈਅਰ ਕਰਕੇ ਉਹਨੂੰ ਇੱਕ ਵਾਰੇ ਅਸੀਂ ਕੰਮ ਤੇ ਲਵਾ ਕੇ ਦੇਣਾ ਉਹਨੂੰ ਇੱਕ ਬੰਦੇ ਨੂੰ ਆਪਾਂ ਜੋੜ ਦਾ ਮੌਕਾ ਦੇਣਾ ਤੇ ਇਹ ਤੁਸੀਂ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਇੱਥੋਂ ਲੈ ਕੇ ਜਾਣੀ ਆ ਉਮੀਦ ਤੇ ਇਹ ਤੁਸੀਂ ਉਹਨੀਆਂ ਜਿਹੜੀ ਹੈਗੀ ਆ ਉਹਨਾਂ ਨੌਜਵਾਨਾਂ ਨੂੰ ਉਹਨਾਂ ਨੂੰ ਮਾਪਿਆਂ ਨੂੰ ਮੇਰੇ ਕੋਲੇ ਬਤੌਰ ਡਾਕਟਰ ਬਹੁਤ ਸਾਰੀਆਂ ਮਾਵਾਂ ਆਉਂਦੀਆਂ ਸੀ ਰੋਂਦੀਆਂ ਸੀ ਤੇ ਮੇਰਾ ਜਿਹੜਾ ਘਰ ਵਾਲਾ ਮੁੱਕ ਗਿਆ ਤੇ ਮੇਰੇ ਕੋਲ ਇੱਕੋ ਮੁੰਡਾ ਪਤਾ ਨਹੀਂ ਸਵੇਰੇ ਕਿੱਥੇ ਚਲਾ ਜਾਂਦਾ ਸ਼ਾਮ ਨੂੰ ਆਉਂਦਾ ਉਹਦਾ ਮੈਨੂੰ ਬਿਹੇਵੀਅਰ ਠੀਕ ਨਹੀਂ ਲੱਗਦਾ ਉਹ ਵੀ ਬਾਪੂ ਦੇ ਰਾਤ ਤੇ ਤੁਰ ਪਿਆ ਤੇ ਮੈਂ ਤਾਂ ਅੰਨੀ ਹੋ ਗਈਆਂ ਬੈਠੀ ਬੰਦੋੜਾ ਤੇ ਬਹੁਤ ਸਾਰੇ ਮਾਵਾਂ ਦੇ ਆंसू ਜਿਹੜੇ ਹੈਗੇ ਆ ਤੁਸੀਂ ਉਹ ਜਿਹੜਾ ਹੈਗਾ ਉਹਨਾਂ ਨੂੰ ਤੁਸੀਂ ਉਹਨਾਂ ਮਾਵਾਂ ਦੀ ਉਹਨਾਂ ਪੈਣਾ ਦੀ ਮਦਦ ਕਰ ਸਕਦੇ ਹੋ ਪੁੱਣ ਦਾ ਕੰਮ ਸੋ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਇਹ ਕੰਮ ਆਪਾਂ ਇਮਾਨਦਾਰੀ ਨਾਲ ਇਹਨੂੰ ਆਪਣਾ ਆਉਣ ਵਾਲੀਆਂ ਪੀੜ੍ਹੀਆਂ ਲਈ ਆਪਣੇ ਪੰਜਾਬ ਦੀ ਖਾਤਰ ਆਪਣੇ ਪੰਜਾਬ ਨੂੰ ਇੱਕ ਜਿਹੜਾ ਹੈਗਾ ਇੱਕ ਜ਼ਿੰਦਗੀ ਭਰਪੂਰ ਰੋਜ਼ਗਾਰ ਭਰਪੂਰ ਪੰਜਾਬ ਬਣਾਉਣ ਲਈ ਰੰਗਲਾ ਪੰਜਾਬ ਜਿਹੜਾ ਮਿਸ਼ਨ ਸ਼ੁਰੂ ਕੀਤਾ ਮੈਂ ਉਸ ਮਤਲਬ ਉਹਦੇ ਵਿੱਚ ਯੋਗਦਾਨ ਪਾਈ